ਮੈਡਮ, ਇੱਕ ਵਾਰੀ ਸਬੂਤ ਮਿਲ ਜੇ, ਤੂੰ ਫੇਰ ਦੇਖੀ।
ਹਾਂ ਸਰ, ਫੇਰ ਦੇਖੀ ਕਿਵੇਂ ਪੰਜੀ ਦਾ।
ਤੂੰ ਪਟਾ ਦੇਖੀ ਕਿਹੜੇ।
ਲੈ ਮੇਰਾ ਤਾਂ ਅੱਜ ਰਿਜ਼ਲਟ ਆਇਆ ਪਿਆ ਗਾ। ਮੰਮੀ ਆ ਗਈ, ਬਾਹਲਾ ਖੁਸ਼ ਹੋ ਜੂਗੀ, ਪਾਸ ਵੀ ਹੋ ਗਈ ਮੈਂ। ਆ ਮੰਮੀ ਵੀ ਆਈ ਜਾਂਦੀ ਹੈਗੀ।
ਕੁੜੀ ਫੋਨ ਚੱਕ ਕੇ ਬਹਿ ਗਈ, ਕੰਮ ਧੰਦਾ ਕਰ ਲਿਆ ਸਾਰਾ?
ਹਾਂਜੀ, ਕਰ ਲਿਆ। ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ।
ਮੇਰਾ ਰਿਜ਼ਲਟ ਆ ਗਿਆ, ਮੈਂ ਪਾਸ ਹੋ ਗਈ।
ਚੱਲ ਫੇਰ ਕਿਹੜਾ ਕਿ ਤੂੰ ਜੱਜ ਲੱਗ ਜਾਏਂਗੀ, ਪਾਸ ਹੋ ਗਈ ਜੇ। ਜੇ ਪੜ੍ਹੀ ਤੇ ਪਾਸ ਤਾਂ ਹੋਣੀ ਸੀ।
ਵਧੀਆ ਨੰਬਰਾਂ ਨਾਲ ਪਾਸ ਹੋ ਗਈ ਜੀ ਮੈਂ।
ਕੋਈ ਨਾ, ਪਾਸ ਹੋ ਗਈ ਫਿਰ ਕੀ ਹੋ ਗਿਆ। ਮੇਰਾ ਪੁੱਤ ਦੇਖੀ, ਉਹਦਾ ਵੀ ਰਿਜ਼ਲਟ ਆਉਣ ਵਾਲੀ ਹੋਣਾ। ਤੇ ਕੰਮ ਕਰ ਲੈ ਖੜੀ ਹੋ ਕੇ, ਝਾੜੂ ਝੂੜੂ ਤਾਂ ਉਵੇਂ ਪਿਆ, ਕਹਿੰਦੀ ਮੈਂ ਕਰ ਲਿਆ ਕੰਮ।
ਬਸ ਕਰਦੀ ਸੀ ਜੀ।
ਬਸ ਬਾਹਰੇ ਲੱਗ ਗਈ, ਮੈਂ ਉਹਦੀ ਫੋਨ ਚੱਕ ਲਿਆ ਮਗਰੋਂ। ਆਪਦੇ ਆਪ ਤਾਂ ਜਮੀ ਨਹੀਂ ਕੋਈ ਔੜਦਾ ਹੈਗਾ ਕੰਮ ਵੀ ਕੋਈ ਕੰਮ ਕਰ ਲਾ।
ਉਹ ਤਾਂ ਮੀਂਹ ਆਈ ਜਾਂਦਾ, ਉਹ ਫੇਰ ਸੰਭਰ ਲਾਂਗੇ।
ਕੋਈ ਨਾ ਡੈਡੀ, ਬਸ ਥੋੜਾ ਜਿਹਾ ਰਹਿ ਗਿਆ।
ਹਾਂ, ਮੀਂਹ ਆਈ ਜਾਂਦਾ।
ਪੂਰ ਜੀ ਡਿੱਗੀ ਹੋ ਜਾਂਦੀ ਹੈ ਬਸ। ਜਾਏ ਖੇਤ?
ਮੀਂਹ ਆ ਗਿਆ, ਫਿਰ ਮੈਂ ਰਸਤੇ 'ਚ ਆ ਗਿਆ, ਮੈਂ ਫਿਰ ਵਗ ਜਾਂਗੇ।
ਚੱਲ ਫਿਰ ਠੀਕ ਹੈ, ਭਿੱਜ ਵੀ ਜਾਂਦੇ ਹੁਣ ਤਾਂ।
ਡੈਡੀ, ਮੇਰਾ ਰਿਜ਼ਲਟ ਆ ਗਿਆ, ਮੈਂ ਪਾਸ ਹੋ ਗਈ ਵਧੀਆ ਨੰਬਰਾਂ ਨਾਲ।
ਹਾਂ ਪੁੱਤ। ਵੈਰੀ ਗੁੱਡ, ਦੇਖਿਆ ਮੇਰਾ ਪੁੱਤ ਪਾਸ ਹੋ ਗਿਆ।
ਚੱਲ ਫਿਰ ਕੀ ਹੋ ਗਿਆ ਜੇ ਪਾਸ ਹੋ ਗਈ, ਪਾਸ ਤਾਂ ਹੋ ਹੀ ਜਾਂਦਾ ਹਰੇਕ ਹੀ। ਉਹ ਮੁੰਡੇ ਮੁੰਡੇ ਨੂੰ ਦੇਖੀ, ਉਹ ਵੀ ਵਧੀਆ ਨੰਬਰ ਲੈ ਕੇ ਆਊਗਾ।
ਹਰੇਕ ਉਹ ਚੱਲ ਮੁੰਡਾ ਵੀ ਹੋ ਜੂ ਪਾਸ, ਤੂੰ ਹੌਸਲਾ ਦਿਆ ਕਰ ਮਾੜਾ ਮੋਟਾ।
ਹੂੰ। ਚੱਲ ਕੁੜੀਆਂ ਤੇ ਫਿਰ ਵੀ ਕੰਮ ਹੀ ਕਰਨਾ ਹੈਗਾ, ਹੋਰ ਕਿਹੜਾ ਕੋਈ।
ਉਹ ਕੰਮ ਤਾਂ ਕਰਨਾ, ਹੁਣ ਉਹ ਜ਼ਮਾਨਾ ਗਿਆ, ਹੁਣ ਪੜ੍ਹਨ ਲਿਖਣ ਦਾ ਕੁੜੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਚੱਲ ਕੋਈ ਨਾ।
ਹੁਣ ਤਾਂ ਨੌਕਰੀਆਂ ਕੁੜੀਆਂ ਨੌਕਰੀ ਕਰਦੀਆਂ ਨੇ ਤੇ ਮੁੰਡਿਆਂ ਨਾਲੋਂ ਤਾਂ ਮੂਹਰੇ ਨੇ ਕੁੜੀਆਂ ਹੁਣ। ਕੋਈ ਨਹੀਂ ਪੁੱਤ, ਹੁਣ ਇੱਕ ਸਾਲ ਰਹਿ ਗਿਆ ਤੇਰਾ ਹਨਾ, ਕੋਈ ਗੱਲ ਨਹੀਂ, ਪੜ੍ਹਿਆ ਕਰ।
ਹਾਂਜੀ।
ਜਦੋਂ ਮੈਨੂੰ ਦੱਸ ਦੀ ਕਿਤਾਬਾਂ ਲਿਆਉਣੀਆਂ ਹੋਈਆਂ ਮੈਂ ਲੈ ਆਉਂਗਾ।
ਠੀਕ ਹੈ ਜੀ।
ਠੀਕ ਹੈ ਪੁੱਤ? ਠੀਕ ਹੈ।
ਪੂਰਾ ਚਾਅ ਚੜਿਆ ਪਿਆ ਹੈਗਾ, ਪੂਰਾ ਚਾਅ ਚੜਿਆ ਪਿਆ।
ਹੂੰ ਚਾਹ ਤਾਂ ਚੜ੍ਹਨੀ ਹੈ ਫਿਰ, ਘਰੇ ਬਹਿ ਕੇ ਪਾਸ ਹੋ ਗਈ, ਦੇਖ ਲੈ ਘਰੇ ਪੜ੍ਹ ਕੇ ਪਾਸ ਹੋਈ ਹੈ, ਬਹੁਤ ਵੱਡੀ ਗੱਲ ਹੈ ਇਹ, ਵਧੀਆ ਨੰਬਰ ਲੈ ਕੇ ਗਈ ਹੈ।
ਚੱਲ
ਨਾਲੇ
ਕੋਈ ਨਾ, ਕੁੜੀਆਂ ਨੇ ਤਾਂ ਘਰੇ ਕੰਮ ਕਰਨਾ ਹੁੰਦਾ, ਇੰਨਾ ਕਿਹੜਾ ਕੋਈ ਉਹ ਹੈਗਾ।
ਕੰਮ ਤਾਂ ਕਰਨਾ ਹੁੰਦਾ ਹੈ, ਪੜ੍ਹਨਾ ਪੜ੍ਹਨਾ ਲਿਖਣਾ ਹੀ ਬਹੁਤ ਜ਼ਰੂਰੀ ਹੈ।
ਹੂੰ।
ਠੀਕ ਹੈ।
ਬਾਈ ਆਉਂਦਾ,
ਜੱਸੀ ਮੈਥੋਂ ਸੁੱਖ ਦਸ ਕੁ ਹਜ਼ਾਰ ਰੁਪਇਆ ਲੈ ਗਿਆ ਸੀ ਫੜ ਕੇ।
ਕਦੋਂ ਲੈ ਗਏ ਸੀ ਅੰਡੇ?
ਚੌਥੇ।
ਅੱਛਾ, ਜਦੋਂ ਛੁੱਟੀ ਆਇਆ ਉਹ ਇੱਕ ਦੋ ਦਿਨਾਂ ਦੀ।
ਪਤਾ ਨਹੀਂ ਮੈਨੂੰ ਤਾਂ।
ਸਾਨੂੰ ਤਾਂ ਦੱਸਿਆ ਨਹੀਂ ਹੈਗਾ ਗਾ।
ਕਿੱਧਰ ਨਹੀਂ ਖਿਆਲ ਚ ਗੱਲ ਆਈ ਹੋਣੀ।
ਅੱਛਾ, ਕੀ ਕਹਿੰਦਾ ਸੀ? ਕਹਿੰਦਾ ਵੀ ਉਹਨੂੰ ਧਾਰਾ ਧਾਰਾ ਲੈ ਗਿਆ।
ਕਹਿੰਦਾ ਹਾਂ ਹਾਂ, ਕਹਿੰਦਾ ਚਾਹੀਦਾ ਨੇ ਮੈਨੂੰ, ਕਹਿੰਦਾ ਮੋੜ ਦੋ ਪੰਜ ਕੁ ਦਿਨਾਂ ਤੱਕ।
ਅੱਛਾ, ਚਲ ਕੋਈ ਗੱਲ ਨਹੀਂ, ਮੈਂ ਮਾਨਸਾ ਜਾਇਆ ਮੈਂ ਦੇ ਦੂੰ ਆ ਕੇ। ਹੈਂ, ਠੀਕ ਹੈ।
ਠੀਕ ਹੈ ਜੀ।
ਜੇ ਨਾ ਦੋ ਕਿੱਲੇ ਵਾਪਸ ਲਏ ਨਾ, ਮੇਰਾ ਨਾਂ ਵੀ ਏਜੰਟਾ ਨਹੀਂ, ਪੈਸਿਆਂ ਨੂੰ ਤਾਂ ਮੈਂ ਜਵਾਬ ਦਿੰਦਾ ਨਹੀਂ ਹੈਗਾ ਉਹਨੂੰ। ਮੁੰਡਾ ਤਾਂ ਗਿਆ ਇਹਦਾ ਵਿਗੜ, ਪੈਸਿਆਂ ਨੂੰ ਮੈਂ ਇਹਨੂੰ ਦਿੰਦਾ ਨਹੀਂ ਜਵਾਬ, ਆਈ ਜਾਇਆ ਕਰੂ, ਦੇ ਦਿਆ ਕਰੂੰਗਾ।
ਮੈਂ ਕਿਹਾ ਆਪਣਾ ਮੁੰਡਾ ਉੱਥੇ ਕੀ ਕਰੀ ਜਾਂਦਾ ਹੈ? ਨਾਲੇ ਤਾਂ ਆਪਾਂ ਘਰੋਂ ਆਪਾਂ ਤੋਂ ਪੈਸੇ ਫੜ ਲੈਂਦਾ ਹੈ। ਨਾਲੇ ਉਹ ਏਜੰਟ ਆਇਆ ਸੀ ਹੁਣ, ਕਹਿੰਦਾ ਮੈਥੋਂ ਦਸ ਹਜ਼ਾਰ ਰੁਪਏ ਲੈ ਕੇ ਤੇਰੇ ਸਾਹਮਣੇ ਹੀ ਆਏਗਾ।
ਫਿਰ ਹੁਣ ਮੈਨੂੰ ਤਾਂ ਕੀ ਪਤਾ ਹੈਗਾ, ਹੁਣ ਮੈਨੂੰ ਕਿਹੜਾ ਦੱਸ ਕੇ ਗਏਗਾ ਉਹ।
ਇੰਨੇ ਖਰਚੇ ਕਾਹਦੇ ਕਰੀ ਜਾਂਦਾ ਉਹ?
ਬਸ ਹੁਣ ਕੀ ਪਤਾ, ਖਾਣ ਪੀਣ ਦਾ ਜਵਾਕ ਦਾ ਹੋ ਜਾਂਦਾ ਹੈਗਾ, ਉਹੀ ਗੱਲ ਮੁੰਡੇ ਨਾਲ ਮੁੰਡੇ ਰਲ ਕੇ, ਫਿਰ ਤੈਨੂੰ ਪਤਾ ਤਾਂ ਹੈਗਾ ਗਾ।
ਉਹ ਐਂ ਤਾਂ ਉਹ ਤਾਂ ਸ਼ਰੀਕ ਹੈ, ਉਹ ਤਾਂ ਪਹਿਲਾਂ ਆਪਣੇ ਤੇ ਲੱਗਦੇ ਆ।
ਹੋਰ ਵੀ ਜੇ ਲੈਣੇ ਹੁੰਦੇ ਘਰੋਂ ਮੰਗ ਲਾਂਦਾ ਪੈਸੇ, ਦੱਸ।
ਸ਼ਰੀਕ ਤੋਂ ਉਹਨੂੰ ਪੈਸੇ ਮੰਗਣ ਦੀ ਕੀ ਲੋੜ ਸੀਗੀ?
ਨੀਵਾਂ ਕਰਾ ਦਿੰਦਾ ਕਿਸੇ ਮੂਹਰੇ।
ਅਗਲਾ ਘਰੇ ਆ ਕੇ ਹੁਣ ਨਾ ਤਾਂ ਸਵਾਲ ਪਾ ਕੇ ਪੈਸੇ ਲੈ ਗਿਆ ਸਾਥੋਂ, ਅਗਲਾ ਕਹੂਗਾ ਪਤਾ ਨਹੀਂ ਮੁੰਡੇ ਨੂੰ ਘਰੋਂ ਪੈਸੇ ਨਹੀਂ ਦਿੰਦੇ ਜਾਂ ਕੀ ਗੱਲ ਹੈ।
ਹੋਰ ਤੇ ਮੈਨੂੰ ਤਾਂ ਕਿਤੇ ਘਰੋਂ ਮੰਗ ਲਾਂਦਾ। ਹੁਣ ਤਾਂ ਐ ਖਰਚੇ ਤਾਂ ਹੋ ਹੀ ਜਾਂਦੇ ਨੇ ਪੜ੍ਹਾਈ ਦੇ, ਤੈਨੂੰ ਕੀ ਪਤਾ, ਖਾਣ ਪੀਣ ਦੇ ਹੋ ਜਾਂਦੇ, ਜਿੰਮ ਜੁੰਮ ਵੀ ਲਾਉਂਦਾ ਉੱਥੇ ਬਾਹਰੇ।
ਮੈਨੂੰ ਤਾਂ ਲੱਗਦਾ ਨਾ, ਮੈਨੂੰ ਲੱਗਦਾ ਤੇਰੇ ਲਾਡ ਪਿਆਰ ਨੇ ਨਾ, ਉਹ ਲਾਡ ਪਿਆਰ ਤੇਰਾ ਕਦੇ ਨੂੰ ਵਿਗਾੜ ਨਾ ਦੇਵੇ। ਘੱਟੋ ਘੱਟ ਉਹਦਾ ਪਤਾ ਤਾਂ ਲੱਗੇ ਨਾ ਵੀ ਇੰਨਾ ਕਰ ਕੀ ਰਿਹਾ ਇੰਨੇ ਪੈਸੇ ਦਾ ਉਹ।
ਤੁਸੀਂ ਤਾਂ ਉਹੀ ਮੁੰਡੇ ਤੇ ਉਹ ਕਰੀ ਜਾਂਦੇ ਹੋਗੇ, ਐ ਥੋੜੀ ਕਰਦੇ ਹੁੰਦੇ ਨੇ, ਐ ਕਿਵੇਂ ਵਿਗੜ ਜੂਗਾ ਮੁੰਡਾ? ਖਾਂਦਾ ਪੀਂਦੀ ਹੋਣਾ, ਐ ਕਿਹੜਾ ਕੋਈ ਉਹ ਕਰਦਾ ਹੈਗਾ, ਖਰਾਬ ਤਾਂ ਨਹੀਂ ਕਰਦਾ ਪੈਸੇ।
ਉਹ ਖਾਂਦਾ ਪੀਂਦਾ ਤਾਂ ਹੋਣਾ, ਪਰ ਆਹ ਤਾਂ ਨਜਾਇਜ਼ ਖਰਚਾ ਕਰੀ ਜਾਂਦਾ, ਲੋਕਾਂ ਤੋਂ ਹੀ ਮੰਗ ਮੰਗ ਕੇ ਲਿਜਾਣ ਲੱਗ ਗਿਆ ਉਹ। ਮੈਂ ਖਰਚੇ ਨੂੰ ਥੋੜੀ ਕਹਿੰਦਾ, ਉਹਨੂੰ ਕਦੇ ਪੈਸੇ ਨੂੰ ਜਵਾਬ ਦਿੱਤਾ? ਤੂੰ ਦੱਸ, ਅੱਜ ਤੱਕ ਕਦੇ ਮੈਂ ਜਵਾਬ ਦਿੱਤਾ?
ਕੋਈ ਨਾ, ਫੋਨ ਆਇਆ ਮੈਂ ਪੁੱਛੂੰਗੀ ਵੀ ਪੁੱਤ ਵੀ ਉਹ ਆਇਆ ਸੀ ਤੇਰੇ ਤਾਇਆ, ਵੀ ਪੈਸੇ ਤੂੰ ਲੈ ਕੇ ਗਿਆ ਫੜ ਕੇ।
ਪੁੱਛਾਂ ਹੁਣ ਨਾ ਪੁੱਛਾਂ, ਅਗਲੇ ਨੂੰ ਤਾਂ ਦੇਣੇ ਪੈਣਗੇ ਨਾ। ਚੱਲ ਮੈਂ ਜਾ ਕੇ ਆਉਣਾ, ਮੀਂਹ ਹਟ ਗਿਆ ਖੇਤ ਕਣੀ।
ਚਾਹ ਚੂਹ ਤਾਂ ਨਹੀਂ ਪੀਣੀ?
ਨਾ ਚਾਹ ਮੈਂ ਆ ਕੇ ਪੀਊਂਗਾ।
ਚੱਲ ਜਾਇਓ ਕਰ।
ਠੀਕ ਹੈ।
ਠੀਕ ਹੈ। ਪੁੱਤ ਨੇ ਲੈ ਨੀਵਾਂ ਕਰਾਤਾ ਮੈਨੂੰ ਤਾਂ ਹੁਣ ਸ਼ਰੀਕ ਦੇ ਮੂਹਰੇ। ਵੀ ਦੱਸ ਕਾਮਲਿਆ, ਜੇ ਤੈਨੂੰ ਪੈਸੇ ਚਾਹੀਦੇ ਤੇ ਤੂੰ ਮੈਥੋਂ ਮੰਗ ਲੈ ਵੀ ਮਾਂ ਮੈਨੂੰ ਪੈਸਿਆਂ ਦੀ ਲੋੜ ਹੈਗੀ। ਤੂੰ ਬਾਹਰ ਦੀ ਬਾਹਰ ਪੱਤੇ ਮਾਰ ਮਾਰ ਪੈਸੇ ਲੈ ਕੇ ਜਾਂਦੇ, ਤੂੰ ਚਾਰ ਦਿਨਾਂ ਨੂੰ ਕਿੱਥੋਂ ਪੈਸੇ ਮੋੜ ਦੇਂਗਾ? ਕਿ ਚਾਰ ਦਿਨਾਂ ਨੂੰ ਤੈਨੂੰ ਪੈਸੇ ਮੋੜ ਦੂੰ। ਜੇ ਕੋਈ ਫੀਸ ਨਾ ਭਰੀ ਹੋਵੇ ਜਾਂ ਤੈਨੂੰ ਘਰੋਂ ਕੋਈ ਖਰਚਾ ਨਾ ਮਿਲਦਾ ਹੋਵੇ, ਫਿਰ ਤਾਂ ਤੂੰ ਸ਼ਰੀਕਾਂ ਦੇ ਪੈਸੇ ਫੜੇ। ਕਾਮਲੇ ਨੇ ਤਪਾ ਰੱਖਿਆ ਗਾ ਉਹਨੇ ਉਦੋਂ। ਕਿਵੇਂ ਆਉਂਦਾ ਫਤਿਹ?
ਕੀ ਹਾਲ ਆ ਮਾਂ?
ਠੀਕ ਠਾਕ। ਤੂੰ ਆ ਵੀ ਗਿਆ ਫਤਿਹ? ਦੱਸਿਆ ਵੀ ਨਹੀਂ।
ਆ ਜਾ ਕੱਪੜੇ ਕਰਿਆ ਛੁੱਟੀ ਮੈਂ ਤਾਂ।
ਕਿਉਂ?
ਫੇਲ ਕਰਤਾ ਮੈਨੂੰ ਤਾਂ ਉਹਨਾਂ ਨੇ।
ਪੜਿਆ ਨਹੀਂ ਹੋਣਾ ਨੂੰ ਪੁੱਤੇ ਨੂੰ।
ਨਾ ਪੜਿਆ ਬਥੇਰਾ ਹੁਸ਼ਿਆਰ ਸੀਗਾ, ਮੈਨੂੰ ਲੱਗਦੇ ਸੀ ਮੇਰੇ ਤੋਂ ਮਾਸਟਰ ਮੈਡਮ ਸਾਰੇ, ਜਾਣ ਕੇ ਫੇਲ ਕੀਤਾ ਮੈਨੂੰ।
ਲੈ ਜੇ ਤੂੰ ਪੜਿਆ ਹੋਵੇਂ ਫਿਰ ਐ ਤੈਨੂੰ ਫੇਲ ਕਿਵੇਂ ਕਰ ਦੇਣਗੇ ਫਿਰ?
ਮੈਨੂੰ ਪਤਾ ਸਾਰੇ ਪੇਪਰ ਵਧੀਆ ਕੀਤੇ ਨੇਗੇ, ਲੱਗਦੇ ਸੀ ਮੇਰੇ ਤੋਂ ਵੀ, ਪਤਾ ਨਹੀਂ ਕੀ ਗੱਲ ਜੀ, ਕੀ ਦੁਸ਼ਮਣੀ ਕੱਢੀ ਆ ਮੇਰੇ ਨਾਲ ਉਹਨਾਂ ਨੇ।
ਕਮਲੇ, ਹੁਣ ਮੈਂ ਤੇਰੇ ਪਿਓ ਦੇ ਉੱਤੋਂ ਦੀ ਹੋ ਕੇ ਲਾਇਆ ਸੀ ਤੈਨੂੰ, ਤੂੰ ਇਹ ਕੀ ਕਰਤਾ?
ਉਹ ਕੁਝ ਨਹੀਂ ਹੁੰਦਾ ਮਾਂ, ਮੈਂ ਤਾਂ ਖੇਤੀ ਕਰੂੰਗਾ, ਆਪਾਂ ਕਿਹੜਾ ਨੰਗ ਮਲੰਗਾਂਗੇ।
ਮੇਰੀ ਗੱਲ ਸੁਣ ਲੈ, ਨੇ ਕੁੜੀ ਨੂੰ ਮੈਂ ਪੜ੍ਹਨ ਨਹੀਂ ਲਾਇਆ ਸੀ, ਤੇਰੇ ਪਿਓ ਨੇ ਘਰੇ ਬਹਿ ਕੇ ਕਿਤਾਬਾਂ ਲੈ ਕੇ ਘਰੇ ਬਹਿ ਕੇ ਪੇਪਰ ਦਿੱਤੇ ਸੀ, ਫੁੱਲ ਨੰਬਰਾਂ ਤੇ ਪਾਸ ਹੋਈ ਹੈਗੀ। ਹੁਣ ਮੈਂ ਕੀ ਕਹੂੰ?
ਫਿਰ ਮੈਂ ਕਿਹੜਾ ਹੋਇਆ ਨਹੀਂ ਮਾਂ, ਮੈਂ ਵੀ ਫੁੱਲ ਨੰਬਰਾਂ ਦੀ ਪਾਸ ਤਾਂ ਹੁਣ ਜਾਣ ਕੇ ਫੇਲ ਕੀਤਾ ਉਹਨਾਂ ਨੇ। ਮੈਨੂੰ ਤਾਂ ਕਿਉਂ ਫੇਲ ਕੀਤਾ, ਕੀ ਦੁਸ਼ਮਣੀ ਸੀ ਮੇਰੇ ਨਾਲ?
ਲੈ ਕਹਿੰਦਾ ਕਾਮਲਿਆ ਬਿੱਜੂਆ ਆ ਕੇ ਫੁੱਲ ਨੰਬਰਾਂ ਤੇ ਹੋਇਆ ਪਾਸ, ਰਿਜ਼ਲਟ ਤੇ ਤੈਨੂੰ ਫੇਲ ਹੀ ਆ ਗਿਆ।
ਲੈ ਫੇਲ ਕਿਉਂ ਆ ਗਿਆ ਰਿਜ਼ਲਟ? ਹੁਣ ਕੀ ਕਰ ਸਕਦੇ ਆ ਮੈਂ ਕਿਉਂ?
ਕੀ ਹੋ ਗਿਆ ਵੀਰੇ, ਤੂੰ ਘਰੇ ਆ ਗਿਆ?
ਮੈਂ ਤਾਂ ਉਹੀ ਆ ਗਿਆ ਬਸ ਘਰੇ, ਮੈਂ ਤਾਂ ਕਰਦਾ ਨਹੀਂ ਪੜ੍ਹਾਈ, ਖੇਤੀ ਕਰੂੰਗਾ ਮੈਂ ਤਾਂ।
ਡੈਡੀ ਤਾਂ ਇੰਨੇ ਪੈਸੇ ਲਾਈ ਜਾਂਦੇ ਨੇ ਤੁਹਾਡੇ ਤੇ, ਤੁਸੀਂ ਤਾਂ ਪੜ੍ਹ ਲੈਂਦੇ।
ਤੂੰ ਮੈਨੂੰ ਜ਼ਿਆਦਾ ਸਿੱਖਿਆ ਨਾ ਦੇ, ਠੀਕ ਆ? ਤੂੰ ਉਹਦਾ ਕੰਮ ਕਰ।
ਜਿਆਦਾ ਲੀਡਰੀ ਨਾ ਘੋਟ ਮੇਰੇ ਤੇ, ਆਪਦਾ ਕੰਮ ਕਰ ਲਾ। ਮੈਂ ਤਾਂ ਮਾਂ ਖੇਤੀ ਕਰੂੰਗਾ ਹੁਣ।
ਖੇਤੀ ਕਾਹਦੇ ਨਾਲ ਕਰੇਗਾ ਤੂੰ?
ਖੇਤੀ ਮੈਨੂੰ ਨਹੀਂ ਪਤਾ, ਡੈਡੀ ਨੂੰ ਕਿਹਾ ਟਰੈਕਟਰ ਲਿਆ ਦੂ ਮੈਨੂੰ।
ਟਰੈਕਟਰ ਤੈਨੂੰ ਹੁਣ ਕਿੱਥੋਂ ਲੈ ਦਾਂਗੇ ਅਸੀਂ? ਚਾਰ ਪੰਜ ਲੱਖ ਦਾ ਪਲ ਤਾਂ ਤੂੰ ਦੇਸਨ ਪੈਸੇ ਉੱਥੇ ਬਰਬਾਦ ਕਰਤੇ।
ਫੇ ਕਮਾਊਂਗਾ ਨਹੀਂ ਮੈਂ ਖੇਤੀ ਕਰੂੰਗਾ, ਕਮਾਊਂਗੀ ਅਖਰ ਨੂੰ।
ਕਮਾਵੇਂਗਾ ਤੂੰ ਇਹੋ ਜੇ?
ਆਪ ਹੀ ਤਾਂ ਕਹਿੰਦੇ ਨੇ ਕੰਮ ਕਰਿਓ, ਖੇਤ ਜਾਇਆ ਕਰੋ, ਕਮਾਈ ਕਰੇਗਾ। ਮੈਂ ਕਮਾਈ ਨਹੀਂ ਕਰੂੰਗਾ ਹੁਣ?
ਹਾਂ ਕਰ, ਪੜ੍ਹਾਈ ਤਾਂ ਪੂਰੀ ਕਰ ਲਾਂਦਾ, ਪੇਪਰ ਦਾ ਤੂੰ ਤਾਂ ਉੱਥੇ ਅਮ, ਚੰਡੀਗੜ੍ਹ ਪਟਿਆਲਾ ਚ ਆਈ ਫਿਰਦਾ ਰਿਹਾ।
ਖੇਤੀ 'ਚ ਕਮਾਈ ਨਹੀਂ ਹੈਗੀ।
ਮੈਂ ਤਾਂ ਲੱਗਦਾ ਕਿਹੜਾ ਪੜ੍ਹੇਗਾ ਕੱਲ ਤਾਂ
ਉਹ ਮੈਂ ਨਹੀਂ ਪੜ੍ਹਨਾ ਮੈਂ ਹੁਣ, ਮੈਂ ਹੁਣ ਮੈਂ ਨਹੀਂ ਪੜ੍ਹਦਾ ਬਸ, ਮੈਂ ਮੈਂ ਨਹੀਂ ਪੜ੍ਹਦਾ ਮਾਂ, ਠੀਕ ਆ। ਮੈਂ ਇੱਕ ਵਾਰ ਨਾ ਕਹਿੰਦਾ ਡੈਡੀ ਨੂੰ ਕਹੇ ਟਰੈਕਟਰ ਦਵਾ ਦੂ, ਮੈਂ ਖੇਤੀ ਕਰੂੰਗਾ ਬਸ।
ਕੋਈ ਨਾ ਪੁੱਤ, ਨਾ ਪੜ, ਕੋਈ ਨਾ, ਆਪਣੇ ਬਥੇਰੇ ਜ਼ਮੀਨ ਹੈ, ਕੋਈ ਨਾ ਤੇਰੇ ਪਿਓ ਨਾਲ ਰਾਏ ਕਰ ਲਾਂਗੇ, ਟਰੈਕਟਰ ਲਿਆਊਗਾ ਫਿਰ।
ਬਸ ਤੂੰ ਹੀ ਕਹਿੰਦੀ ਜੀਨ ਲੱਗਦਾ ਮੇਰਾ, ਜੀਨ ਲੱਗਦਾ ਹੈਗਾ, ਕਦੋਂ ਆਏਗਾ? ਹੁਣ ਆ ਗਿਆ, ਹੁਣ ਤੂੰ ਐ ਕਰੀ ਜਾਂਦੀ ਹੈਗੀ।
ਫਿਰ ਪੁੱਤ ਮੈਂ ਤਾਂ ਤੈਨੂੰ ਚੱਲ ਆਏਂ ਸੀ ਵੀ ਮੈਂ ਪੜ੍ਹ ਲਾਂਦਾ ਕੁਛ ਨਾਲ ਦੀ ਨਾਲ ਪੜ੍ਹ ਕੇ ਤੂੰ ਕਹਾਂ ਜੀ ਤੇਰੇ ਪਿਓ ਤਾਂ ਦੇਖ ਖੇਤ ਫਿਰਦਾ ਹੈ, ਨੌਕਰ ਦੇ ਨਾਲ ਕੰਮ ਕਰਦਾ।
ਹਾਂ,
ਮੈਨੂੰ ਅੱਜ ਚੱਲ ਤੂੰ ਪੜ੍ਹ ਲਾਂਦਾ, ਚੱਲ ਫਿਰ ਉਹ ਕਰ ਲਾਂ, ਚੱਲ ਜੇ ਨਹੀਂ ਪੜ੍ਹਨਾ ਭਾਈ ਨਾ ਪੜ੍ਹ, ਚੱਲ ਕੋਈ ਨਾ ਤੇਰੇ ਪਿਓ ਨਾਲ ਕੋਈ ਨਾ ਖੇਤੀ ਕਰ ਲਈ, ਆਪਣੇ ਹੈਗਾ ਸਾਰਾ ਕੁਛ, ਆਪਣੇ ਕਿਹੜਾ ਕੁਛ ਹੈ ਨਹੀਂ।
ਕੋਈ ਗੱਲ ਨਹੀਂ, ਸਾਰਾ ਕੁਝ ਆਪਣੇ ਕੋਲ, ਕਿਹੜਾ ਕੁਝ ਹੈ ਨਹੀਂਗਾ। ਖੇਤੀ ਕਰੂੰਗਾ ਮੈਂ। ਲੋਕਾਂ ਜੱਟ ਦੇ ਮੁੰਡੇ ਖੇਤੀ ਨਹੀਂ ਕਰਦੇ ਹੋਰ? ਹਾਂ, ਮੈਂ ਖੇਤੀ ਕਰੂੰਗਾ
ਕੋਈ ਨਾ ਤੇਰੇ ਪਿਓ ਨੂੰ ਕਹਿ ਦਾਂਗੇ ਰਾਏ ਕਰਕੇ ਟਰੈਕਟਰ ਲੈ ਲਓ।
ਬਸ। ਕਹਿ ਦੀ ਉਹਨੂੰ ਟਰੈਕਟਰ ਲਿਆ ਦੂਗਾ ਜਾਂ ਹੱਥ ਨੇ ਕਹਿ ਦੀ, ਠੀਕ ਆ।
ਨਾ ਕੋਈ ਨਾ, ਤੂੰ ਵੀ ਗੱਲ ਕਰੀ, ਕਹੇ ਡੈਡੀ ਮੈਂ ਆਇਆ, ਉਹ ਤੇਰੇ ਪਿਓ ਐਂ ਕਹੂ ਵੀ ਕਿਵੇਂ ਆ ਗਿਆ, ਕਹੇ ਡੈਡੀ ਮੈਂ ਤਾਂ ਖੇਤੀ ਕਰਿਆ ਕਰੂੰ, ਤੇਰੇ ਨਾਲ ਹੱਥ ਵਟਾਊਂਗਾ ਮੈਂ, ਤੂੰ ਐਂ ਕਹਿ ਦੀ।
ਬਸ ਠੀਕ ਆ, ਮੈਂ ਖੇਤ ਜਾਈ ਆਉਣਾਗਾ ਜੇ ਮੇਰਾ ਰੈਡੀ ਹੋਇਆ ਖੇਤ ਜਾ ਆਉਣਾ, ਨਾਲ ਠੰਡਾ ਜਿਹਾ ਮੌਸਮ ਆਗਾ।
ਹਾਂ ਖੇਤ ਹੀ ਗਿਆ ਹੋਇਆ ਤੇਰਾ ਡੈਡੀ।
ਬਸ ਠੀਕ ਆ, ਜੇ ਤਾਂ ਆ ਗਿਆ ਠੀਕ ਆ, ਪਹਿਲਾਂ ਆ ਗਿਆ ਮੈਨੂੰ ਨਹੀਂ, ਮੈਂ ਖੇਤ ਜਾ ਆਉਣਾ, ਝੋਨਾ ਝਾਨਾ ਦੇਖ ਆਉਣਾ ਆਪਣਾ।
ਹੋਰ ਕੱਪੜੇ ਕੁਪੜੇ ਨਹੀਂ ਬਦਲਦਾ ਕਿ ਐਂ ਵਗ ਜਾ?
ਪਾਣੀ ਲੈ ਜਾਣਾ, ਕੁਝ ਨਹੀਂ ਹੁੰਦਾ।
ਚੱਲ ਹੁਣ ਤਾਂ ਕੀ ਉਹ ਜਾਇਆ।
ਹਾਂ ਠੀਕ ਆ, ਜਾ ਕੇ ਆਉਣਾ, ਠੀਕ ਆ ਖੇਤ ਮੈਂ।
ਠੀਕ ਹੈ, ਵਗ ਜਾ।
ਹੋਰ ਠੀਕ ਹੈ ਬਾਪੂ?
ਹਾਂ ਠੀਕ ਆ ਭਾਈ। ਹੋ ਹਾਂ ਭਾਈ, ਤੁਹਾਡੇ ਕਿੰਤਾ ਖੈਰ ਸੁੱਖਾ ਸਾਰੇ?
ਹੋਰ ਸਾਰੇ ਖੈਰ ਸੁੱਖ ਹੈ? ਹਾਂ, ਸਾਰੇ ਖੈਰ ਸੁੱਖ ਵਧੀਆ। ਹੋਰ ਸੱਤੂ ਹੋਰੀ ਕਿੱਧਰ ਵਗ ਗਏ?
ਸੱਤੂ ਭਾਈ ਆਉਰੇ ਹੁਣ ਬੈਠਾ ਤੇ ਬਿੰਦ ਕੋ ਗਿਆ, ਇਧਰ ਬਾਹਰ ਨੂੰ ਵਗ ਗਿਆ ਹੋਊਗਾ।
ਮੈਂ ਤਾਂ ਆਈ ਆਈ ਸੀ, ਮੈਂ ਕਿਹਾ ਲੈ ਚਲੋ ਵੀ ਰਿਸ਼ਤਾ ਕਰਾ ਦਿੰਦੇ ਆ ਕੁੜੀ ਦੀ ਕੋਈ ਰਿਸ਼ਤੇਦਾਰੀ 'ਚ ਵੀ, ਚੱਲ ਨਾ ਤੁਹਾਡੀ ਰੋਟੀ ਪੱਕਦੀ ਹੋ ਜੂਗੀ,
ਅੱਛਾ ਭਾਈ।
ਸਤਿ ਸ੍ਰੀ ਅਕਾਲ ਭੂਆ।
ਔਖਾ ਹੋ ਜਾਂਦਾ ਹੈ। ਸਤਿ ਸ੍ਰੀ ਅਕਾਲ, ਹੋ ਠੀਕ ਹੋ?
ਹਾਂ, ਵਧੀਆ ਭੂਆ, ਤੁਸੀਂ ਦੱਸੋ?
ਹੋਰ ਜੱਸੂ ਠੀਕ ਹੈ? ਵਧੀਆ।
ਹਾਂ, ਬੈਠਾ ਜੀ।
ਉਹ ਭਾਈ ਰੋਟੀ ਦਾ ਪੱਕ ਰੋਟੀ ਦਾ ਪੱਕਦੀ ਹੋ ਜੂਗੀ, ਪਰ ਬੰਦਾ ਨਸ਼ੇੜੀ ਆ, ਇਹ ਨਸ਼ੇ ਪੱਤੇ ਬਾਹਲੇ ਕਰਦਾ, ਜ਼ਿੰਦਗੀ ਕਿਉਂ ਬਰਬਾਦ ਕਰੀਏ ਕਿਸੇ ਦੀ ਕੁੜੀ ਦੀ।
ਸਤਿ ਸ੍ਰੀ ਅਕਾਲ ਭੂਆ ਨੂੰ।
ਖਬਰ ਸੰਭਲੇ ਜਾਵੇ ਬਾਪੂ, ਹੁਣ ਸਾਰੀ ਉਮਰੇ ਤਾਂ ਨਹੀਂ ਇਹੀ ਚੱਲੀ ਜਾਊਗੀ ਇਹਦੀ।
ਬਾਪੂ ਯਾਰ, ਤੂੰ ਤਾਂ ਉਹੀ ਐਂ ਕਹੀ ਜਾਂਦਾ ਰਹਿਣਾ ਮੈਨੂੰ। ਭਾਈ
ਮੁਸ਼ਕਲ ਆ ਭਾਈ ਜ਼ਿੰਦਗੀ ਸ- ਉਹ ਕਰਨੀ ਸੁਧਾਰਨੀ ਇਹਨੂੰ ਹੁਣ ਤਾਂ।
ਉਹੀ ਬਾਪੂ ਕਰਨ ਲੱਗ ਜਾਂਦਾ ਗਾ।
ਸਾਰਾ ਕਦੇ ਤਾਂ ਬੰਦਾ ਸੁਧਰਦਾ ਹੀ ਹੈ, ਬਾਰਾਂ ਸਾਲ ਵਿੱਚ ਤਾਂ ਕਹਿੰਦੇ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ।
ਉਹ ਸੁਣਤਾ ਭਾਈ ਲੈਂਦਾ, ਪਰ ਕਿਸੇ ਕਿਸੇ ਦੀ ਸੁਣਦਾ, ਹਰੇਕ ਦੀ ਨਹੀਂ ਸੁਣਦਾ।
ਨਹੀਂ ਤਾਂ ਵੀ ਆਹ ਮੁੰਡਾ ਪਲ ਜੂਗਾ, ਮੈਂ ਤਾਂ ਇਹੀ ਸੋਚਿਆ ਸੀਗਾ।
ਜੀ ਤਾਂ ਸਾਡਾ ਮੇਰਾ ਵੀ ਇਹ ਕਰਦਾ ਵੀ ਰੋਟੀਆਂ ਹੱਥ ਮਚਾਉਨੇ ਆ ਹੈਂ, ਵੀ ਕੋਈ ਸਾ- ਸਾਧਨ ਕਿਸੇ ਪਾਸੇ ਬਣ ਜੇ ਲਟਕੀ ਦਾ।
ਹੂੰ।
ਪਰ ਹੁਣ ਡਰ ਐਂ ਲੱਗਦਾ ਵੀ ਕਦੋਂ ਉੱਥੇ ਡੱਕਿਆ ਬੈਠਾ ਹੋਇਆ, ਉਹ ਘਰ ਦੇ ਵਿੱਚ ਬਿਰ ਬਿਰ ਕਰੀ ਜਾਂਦੀ ਹੋਈ, ਮੈਂ ਘਰੇ ਨਾ ਹੋਇਆ ਫਿਰ ਬਾਹਲਾ ਔਖਾ ਭਾਈ।
ਚੱਲ ਹਰੇਕ ਤਾਂ ਨਹੀਂ ਹੁੰਦੀ ਉਹੀ ਜੀ। ਚੱਲ ਹਰੇਕ ਨਹੀਂ ਹੁੰਦੀ ਬਾਪੂ ਉਹੀ ਜੀ, ਬਥੇਰਾ ਆਪਦੇ ਘਰ ਬਾਰ ਕਣੀ ਤੇ ਬੱਚਿਆਂ ਕਣੀ ਦੇਖ ਲੈਂਦੀਆਂ ਨੇ।
ਹੈਂ। ਉਹ ਬੱਚਿਆਂ ਕਿਨੀ ਦਾ ਦੇਖ ਲੂ ਭਾਈ, ਇਹਦਾ ਸੁਧਾਰ ਨਹੀਂ ਹੁੰਦਾ।
ਖਬਰਾਂ ਸੁਧਰੇ ਜਾਵੇ ਹੁਣ ਇਹ।
ਜੇ ਭੂਆ ਕਹਿਣੀ ਹੈ ਤੂੰ, ਮੈਂ ਜਮਾ ਨਹੀਂ ਕਰਦਾ ਨਸ਼ਾ ਪੱਤਾ ਕੋਈ,
ਚੱਲ ਹੁਣ ਨਾ ਖਾਈ ਤੂੰ ਭੋਰਾ ਵੀ,
ਹੈਂ
ਕੁਛ ਨਹੀਂ ਕਹਿੰਦਾ ਪੀਂਦਾ ਮੈਂ, ਸਾਰਾ ਛੱਡ ਦੂੰਗਾ।
ਠੀਕ ਹੈ?
ਭਾਈ ਹਟਣਾ ਨਹੀਂ ਤੈਂ, ਮੈਂ ਤਾਂ ਕਹਿਣਾ ਤੈਂ ਹਟਣਾ ਨਹੀਂ ਗਾ, ਸੰਭਲਣਾ ਨਹੀਂ ਤੂੰ।
ਸੰਭਲ ਜੂ ਬਾਪੂ ਯਾਰ,
ਬਹੁਤ ਵਾਰੀ ਸੋਹਾਂ ਸਿਫਤਾਂ ਕਰ ਲਈਆਂ ਤੈਂ।
ਸੰਭਲ ਜੂ ਬਾਪੂ।
ਜੇ ਸੰਭਲ ਜੇਗਾ ਤਾਂ ਦੇਖ ਲਾ ਭਾਈ, ਹਾਂ ਕਰ ਲੈਂਦੇ ਆ।
ਸੰਭਲ ਜੂੰਗਾ।
ਹੈਂ, ਅੱਗੇ ਵਾਸਤੇ ਇਹ ਨਾ ਹੋਵੇ ਅਗਲੀ ਰੋਈ ਜਾਂਦੀ ਹੋਵੇ ਮੇਰੇ ਕੋਲੇ।
ਨਹੀਂ ਕਰਦਾ ਯਾਰ ਬਾਪੂ ਕੁਛ ਨਹੀਂ।
ਹੈਂ
ਚੱਲ ਕਰਾ ਦੂੰ, ਕੁਛ ਨਹੀਂ ਹੁੰਦਾ, ਸੰਭਲ ਜਾ ਹੁਣ ਭਾਈ, ਕੁਛ ਨਾ ਖਾਈ ਪੀ, ਠੀਕ ਹੈ?
ਭਾਈ ਸੰਭਲ ਜਾ ਭਾਈ, ਮਹੀਨਾ ਦੋ
ਮੈਂ ਕੁਛ ਨਹੀਂ ਕਰਦਾ।
ਹਾਂ ਹਾਂ, ਮਹੀਨਾ ਦੋ ਮਹੀਨੇ ਦੇਖ ਲਾਂਗੇ, ਕੋਈ ਨਾ, ਇਹ ਤਾਂ ਕੋਈ ਗੱਲ ਨਹੀਂ।
ਮਹੀਨੇ ਦੇਖ ਲਓ ਜੇ ਤਾਂ। ਹਾਂ, ਛੇ ਮਹੀਨਾ ਤੱਕ ਇਹਨੂੰ ਦੇਖ ਲਓ, ਜੇ ਇਹ ਸੰਭਲ ਗਿਆ ਫੇਰ ਤਾਂ ਕਰਾ ਦਿਓ, ਨਹੀਂ ਜੇ ਨਾ ਸੰਭਲਿਆ ਫੇਰ ਭਾਈ ਹੱਥ ਬੰਨ੍ਹ ਕੇ ਬੇਨਤੀ ਆ, ਇਹ ਕੰਮ ਨਾ ਕਰਿਓ।
ਕੋਈ ਨਾ। ਠੀਕ ਠੀਕ ਹੈ, ਕੋਈ ਨਾ।
ਹਾਂ, ਕਿਉਂ
ਕੋਈ ਨਾ, ਕੋਈ
ਨਹੀਂ।
ਅਗਲੀ ਦੀ ਲੜਕੀ ਦੀ ਜ਼ਿੰਦਗੀ ਬਰਬਾਦ ਹੋਊ ਵਿਚਾਰੀ ਦੀ।
ਸਾਰੇ ਕੋਈ ਨਾ, ਠੀਕ ਹੈ, ਕੋਈ ਨਾ।
ਹਾਂ,
ਚੱਲ ਮੈਂ ਜਾਨੀ ਆ, ਕੋਈ ਨਾ, ਮੈਂ ਤੁਹਾਨੂੰ ਦੱਸੂ ਸਾਰੀ ਗੱਲਬਾਤ, ਦੱਸਿਓ ਫਿਰ ਮੈਂ।
ਚੰਗਾ ਭਾਈ ਜਾਇਆ ਫਿਰ ਦੇਖ। ਚੰਗਾ,
ਠੀਕ ਹੈ, ਚੰਗਾ ਸੁੱਖ।
ਚੰਗਾ।
ਚਾਹ ਚੂਹ ਪੀ ਲਈ ਤੀ ਭਾਈ ਕਰਕੇ?
ਕੋਈ ਨਾ, ਚਾਹ ਤਾਂ ਮੈਂ ਪੀ ਲਈ ਤੀ।
ਨਹੀਂ ਬੂਆ, ਕੁਛ ਨਹੀਂ ਕਰਦਾ ਦੁਆ।
ਚੰਗਾ ਪੁੱਤ,
ਚੰਗਾ, ਮੈਂ
ਹੈਂ,
ਠੀਕ ਹੈ, ਕੋਈ ਨਾ।
ਫਿਰ ਚੰਗਾ।
ਸਤਿ ਸ੍ਰੀ ਅਕਾਲ ਨਹੀਂ ਬੁਲਾਈ ਉਹ ਤਾਂ ਭੂਆ ਨੂੰ।
ਪੈਰ ਤੇ ਵੱਜੂ ਪੁੱਤ।
ਚੱਕੀ ਫਿਰਦਾ ਫੂਕਣੀਆਂ ਤੁਰਿਆ।
ਬਾਪੂ ਤੂੰ ਹਰ ਇੱਕ ਨੂੰ ਥੋੜੇ ਤੂੰ ਕਹਿ ਦਿੰਦਾ ਯਾਰ ਨਸ਼ਾ ਪੱਤਾ ਕਰਦਾ ਇਹ।
ਭਾਈ ਨਸ਼ਾ ਪੱਤਾ ਤਾਂ ਕਰਦਾ, ਮੈਂ ਕਹਿ ਦਿੰਦਾ ਅਗਲੀ ਦੀ ਇਹ ਕੁੜੀ ਪਰ ਜ਼ਿੰਦਗੀ ਬਰਬਾਦ ਹੋਊਗੀ।
ਗੋਲੀ ਮਾਰਨ ਲੱਗ ਜਾਂਦਾ ਬਾਪੂ ਨੂੰ।
ਫਿਰ ਤੈਨੂੰ ਕਹਿਤਾ ਬਾਪੂ ਯਾਰ, ਜਦੋਂ ਹੁਣ ਵਿਆਹ ਹੋ ਗਿਆ ਫਿਰ ਤਾਂ ਨਹੀਂ ਕਰੂੰਗਾ ਯਾਰ ਬਾਪੂ। ਉਹ ਤਾਂ ਚੱਲ ਪਹਿਲਾਂ ਹੁਣ ਬੰਦਾ ਦੁਖੀ ਹੋਏ ਤਾਂ ਸਾਰਾ ਕੁਝ ਕਰ ਲੈਂਦਾ ਯਾਰ ਬਾਪੂ।
ਵਿਆਹ ਹੋਏ ਤੋਂ ਪਹਿਲਾਂ ਜਦ ਦੁਖੀ ਹੋਣ ਨੂੰ ਤੈਨੂੰ ਕੀ ਹੋਇਆ ਹੋਇਆ? ਕੋਈ ਦੁਖੀ ਨਹੀਂ ਤੂੰ ਹੈਗਾ।
ਹੁਣ ਯਾਰ ਜਵਾਕ ਵੀ ਇਕੱਲਾ ਜਵਾਕ ਆ ਹੁਣ ਮੇਰੇ ਕੋਲੇ ਤਾਂ।
ਹਾਂ, ਕੱਲਾ ਜਵਾਕ ਆ, ਫਿਰ ਤੂੰ ਇਸੇ ਨੂੰ ਪਾਲ ਲਾ, ਤੇਰੀ ਨਿਉ ਜੜ ਹੈਗੀ ਆ।
ਪਾਲ ਲੈ ਫਿਰ, ਰੋਟੀ ਵੀ ਰੋਟੀ ਵੀ ਤਾਂ ਪੱਕਣ ਵਾਲੀ ਚਾਹੀਦੀ ਹੈ।
ਰੋਟੀ ਕਿੰਨਾ ਚਿਰ ਮੈਂ ਲਿਆਉਣਾ, ਮੈਂ ਪਕਾਉਣਾ, ਫੇਰ ਕੋਈ ਰੱਬ ਭਲੀ ਕਰ ਤੂੰ ਕਿਸੇ ਪਾਸੇ।
ਲੈ ਤੂੰ ਕਿੰਨਾ ਚਿਰ ਪਕਾ ਕੇ ਦੇਂਗਾ ਮੈਨੂੰ?
ਹੈਂ, ਉਹ ਕੋਈ ਨਹੀਂ, ਐਵੇਂ ਨਾ ਉੱਠ ਰਿਆ ਕਰ।
ਉਧਰ ਨਹੀਂ ਬਾਪੂ ਯਾਰ, ਉਦੋਂ ਬਾਅਦ ਤੂੰ ਉਹ ਹੋ ਗਿਆ, ਜਵਾਕ ਰਹਿ ਜੂ ਇਕੱਲਾ ਮੇਰੇ ਕੋਲੇ, ਮੈਂ ਕੀ ਕਰੂੰ?
ਹਾਂ ਨਾ ਛੇ ਮਹੀਨੇ ਉਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ ਲਾ ਤੂੰ, ਛੇ ਮਹੀਨੇ ਨਸ਼ਾ ਨਾ ਕਰੀ।
ਹੂੰ। ਹੂੰ।
ਕਦੋਂ ਛੇ ਮਹੀਨੇ ਪੂਰੇ ਹੋਏ ਇੱਕ ਦਿਨ ਨਹੀਂ ਟੱਪਣ ਦਿੰਦੇ, ਉਹ ਦੱਸ।
ਚੱਲ ਫਿਰ ਛੱਡਤਾ ਬਾਪੂ ਯਾਰ, ਬਸ ਛੱਡਤਾ, ਬਸ ਛੱਡਤਾ, ਅੱਜ ਤੋਂ ਕਰਦਾ ਨਹੀਂ ਬਸ।
ਸ਼ਰਤ ਆ ਅੱਜ ਤੋਂ ਬਸ, ਜੇ ਸ਼ਰਤਾਂ ਤਾਂ ਬਸ ਠੀਕ ਆ ਫਿਰ ਪਾਪਾ।
ਹਾਂ, ਚਾਹੇ ਖੂਨ।
ਉਹ ਕੀ ਹਾਲ ਆ ਚਾਚਾ?
ਠੀਕ ਹੈ ਸ਼ੇਰਾ, ਆ ਗਿਆ ਤੂੰ?
ਹਾਂ ਆ ਗਿਆ ਮੈਂ ਤਾਂ, ਪੜਾਈ ਪੜੂਈ ਛੱਡਤੀ ਆਪਾਂ ਨੇ ਤਾਂ।
ਖੇਤੀ ਕਰ ਲਿਆ ਕਰ ਸ਼ੇਰਾ, ਵਧੀਆ ਰਹੇਗਾ।
ਹਾਂ ਖੇਤੀ ਵੀ ਕਿਹਾ ਕਿਹਾ ਕਰੇ ਮੈਂ ਵੀ ਰੇੜੀ ਨੂੰ ਕੋਲ ਟਰੈਕਟਰ ਦਵਾਊਗਾ ਮੈਨੂੰ।
ਹਾਂ, ਵੱਡਾ ਹਰਾ ਟਰੈਕਟਰ ਲਿਆਈ, ਜਿਹੜੇ ਦੇ ਵੱਡੇ ਵੱਡੇ ਟਾਇਰ ਮੂਹਰਲੇ ਹੁੰਦੇ ਨੇ।
ਕਿਹੜਾ ਟਰੈਕਟਰ ਲਈਏ ਤੂੰ ਦੱਸ ਮੈਨੂੰ।
ਤੂੰ ਜੁੰਡੀ ਯਾਰ ਲਿਆਈ।
ਜੌਂਡੀਅਰ ਲੈ ਕੇ ਆਵਾਂ?
ਹਾਂ, ਨਾਲੇ ਲਈ ਤੂੜੀ ਵਾਲੀ ਮਸ਼ੀਨ ਮਸ਼ੂਨ ਦਾ ਕਰ ਲਈ ਕੋਈ ਜੁਗਾੜ ਨਾਲ।
ਮੈਂ ਵੀ ਇਹੀ ਸੋਚਦਾ ਸੀ ਹਾਂ ਤੂੜੀ ਵਾਲੀ ਮਸ਼ੀਨ ਵਾਲੇ ਜੌਂਡੀਅਰ ਟਰੈਕਟਰ ਲਿਆਉਣਾ, ਵੱਡਾ ਟਰੈਕਟਰ ਹੀ ਲਿਆਊਂ ਮੈਂ ਤਾਂ।
ਪੈਸੇ ਬਥੇਰੇ ਨੇ ਤੇਰੇ ਪਿਓ ਲਵੇ।
ਅੱਛਾ ਅੱਛਾ,
ਹਾਂ, ਸੰਦ ਬੇਟ ਸਾਰੇ ਬਣਵਾ ਲਈ ਸ਼ੇਰਾ।
ਸਾਰੇ ਬਣਵਾਉਂਗਾ, ਕੋਈ ਚੱਕਰ ਨਹੀਂਗਾ।
ਉਹ ਪੜਾਈਆਂ ਪੜੂਈਆਂ ਚ ਕੀ ਰੱਖਿਆਗਾ ਹੁਣ? ਕਿੰਨੇ ਕੁ ਦਿਨ ਹੋ ਗਿਆ ਇਹਨੂੰ?
ਮੈਂ ਤਾਂ ਹੈਗਾ ਅੱਜ ਹੀ ਆਇਆਗਾ, ਸਵੇਰੇ ਆਇਆ ਸੀ।
ਅੱਛਾ।
ਹਾਂ ਤੇ ਉਹ ਆ ਦੱਸ ਨਹੀਂ ਕੰਮ ਕਾਰ ਬਾਣ ਬੁਣ ਬੋਣਾ, ਉਹ ਟਰੈਕਟਰ ਲੈ ਲੂੰ ਆਪਾਂ, ਕੋਈ ਚੱਕਰ ਹੀ ਨਾ ਮੰਨੀ, ਠੀਕ ਆ?
ਠੀਕ ਹੈ ਸ਼ੇਰਾ, ਠੀਕ ਹੈ, ਠੀਕ ਆ।
ਸੰਦ ਸੁੰਦ ਨੂੰ ਕਿਸੇ ਵੀ ਲੋੜ ਹੋਵੇ ਸਾਰੇ ਕੱਲਾ ਕੱਲਾ ਸੰਦ ਲਿਆਉਂਗਾ ਮੈਂ।
ਕੋਈ ਨਹੀਂ, ਕੋਈ ਨਹੀਂ, ਦੱਸ ਦਿਆ ਕਰੀ, ਤੇਰੇ ਨਾਲ ਹੱਥ ਵਟਾ ਦਿਆ ਕਰਾਂਗੇ ਮਾੜਾ ਮੋਟਾ।
ਹਾਂ ਬਾਬਾ ਠੀਕ ਆ, ਕੋਈ ਚੱਕਰ ਨਾ ਮੰਨੋ, ਠੀਕ ਆ?
ਹਾਂ, ਟਰੈਕਟਰ ਵੱਡੇ ਹੀ ਲਈ, ਇਹਦੋਂ ਲਿਆਵੇਂਗਾ?
ਜੌਂਡੀਅਰ ਲਿਆਵਾਂ, ਤੂੰ ਕਹਿੰਦਾ ਜੌਂਡੀਅਰ ਲੈ ਕੇ ਹੁਣ ਤਾਂ ਮੈਂ।
ਹਾਂ ਬਸ ਜੁੰਡੀ ਵਾਲੀ ਲਈ, ਵਧੀਆ ਗਾ ਟਰੈਕਟਰ।
ਹਾਂ ਡੈਕ ਕਿੱਥੋਂ ਲਵਾ ਕੇ ਲਿਆਵਾਂ ਅੱਜ?
ਟੂਲ ਬੰਜਾਰੇ ਜਾਈ।
ਟੂਲ ਬੰਜਰ ਤੋਂ ਲਵਾ ਕੇ ਲਿਆਵਾਂ?
ਹਾਂ, ਉੱਥੇ ਮਸ਼ਹੂਰ ਨੇ ਜਮਾ।
ਨਾ ਰਤੀਏ ਕਹਿੰਦੀ ਗਿਆਨੀ ਮਸ਼ਹੂਰ ਆਗਾ।
ਚੱਲ ਇੱਥੇ ਕਰ ਲਈ ਪਤਾ, ਇੱਥੇ ਵਧੀਆ ਲਾਉਂਦਾ, ਇੱਥੇ ਸੱਠ ਸੱਤਰ ਹਜ਼ਾਰ ਵਾਲਾ ਲਵਾ ਕੇ ਲਿਆਈ, ਛੋਟਾ ਨਾ ਲਵਾਈ।
ਚਲਾ ਹੀ ਕਰੂੰਗਾ ਮੈਂ। ਹਾਂ ਡੈਕ ਤਾਂ ਵੱਡੀ ਲਵਾ ਕੇ ਲਿਆਉਂਗਾ ਮੈਂ, ਹੁਣ ਨਹੀਂ ਉਹ ਕਰਦੇ ਆਪਾਂ।
ਹਾਂ, ਪੂਰਾ ਵੱਡਾ ਲਵਾ ਕੇ ਲਈ, ਪਿੰਡ 'ਚ ਪਤਾ ਲੱਗਿਆ ਕਰੇ ਵੀ ਸੁੱਖ ਆਉਂਦਾ ਵਾ।
ਠੀਕ ਆ ਚਾਚਾ, ਚੱਲ। ਹਾਂ ਹਾਂ, ਪਤਾ ਲੱਗੂ ਪੂਰਾ।
ਇਹ ਜੇ ਪੰਪ ਮਾਰੂ ਇਹਨਾਂ ਦੇ, ਟਰੈਕਟਰ ਦਾ ਦਵਾਉਣਾ ਇਹਨੂੰ ਮੁੰਡੇ ਨੂੰ ਵੱਡਾ ਪੂਰਾ। ਜੇ ਨਾ ਦੋ ਕਿੱਲੇ ਵਾਪਸ ਲਏ ਇਹ ਕੀ ਜਾਣਨਗੇ? ਦੋ ਦੇ ਕੀ ਤਿੰਨ ਚਾਰ ਲਊ, ਇਹਨਾਂ ਦੀ ਵੀ ਲਊ ਵਾਪਸ, ਮੇਰੇ ਦਿਨ ਚੱਲ ਜਾਣ ਸਿੱਧੇ ਵਾ- ਵਾਹਿਗੁਰੂ ਦੇ ਹੁਕਮ ਨਾਲ।
ਮੀਂਹ ਵਾਲਾ ਆ ਗਿਆ ਹਨਾ।
ਮੀਂਹ ਨੇ ਤਾਂ ਪੁੱਛਣਾ, ਸਾਰਾ ਨਰਮਾ ਬਰਬਾਦ ਕਰਤਾ।
ਹੋਰ ਅੱਛਾ,
ਹੋਰ ਬਾਹਲਾ ਮੀਂਹ ਪਈ ਜਾਂਦਾ ਹੈ, ਬੁਰਾ ਹਾਲ ਕਰਤਾ ਖੇਤ ਦਾ।
ਇਹ ਕੂ ਵੀ ਆਹ ਕਣ ਮਣਕਾਣੀ ਜੀ, ਇਹ ਤਾਂ ਵੱਧ ਭੇਦ ਪਾਉਂਦਾ ਹੀ ਨੇ।
ਸਾਉਣ ਚ ਸਾਉਣ ਚ ਤਾਂ ਪਾਇਆ ਨਹੀਂਗਾ, ਆ ਭਾਦੋ ਦੇ ਮਹੀਨੇ ਦੇਖ ਲੈ ਹੁਣ ਕੀ ਕਰੀ ਜਾਂਦਾ।
ਹੋਰ
ਆ ਬੈਗ
ਇਹ ਫਤਿਹ ਆ ਗਿਆ ਸੀਗਾ,
ਫਤਿਹ ਕਾਹਤੋਂ ਆ ਗਿਆ?
ਤੁਹਾਡੇ ਕੋਲ ਖੇਤ ਨਹੀਂ ਗਿਆ?
ਨਾ ਮੇਰੇ ਕੋਲ ਤਾਂ ਪਹੁੰਚਿਆ ਨਹੀਂ ਖੇਤ,
ਉਹ ਤਾਂ ਕਹਿੰਦਾ ਮੰਮੀ ਮੈਂ ਤਾਂ ਪੜ੍ਹਦਾ ਨਹੀਂ, ਮੈਂ ਤਾਂ ਖੇਤੀ 'ਚ ਲੱਗੂੰਗਾ, ਕਹਿੰਦਾ ਖੇਤੀ ਕਰਿਆ ਕਰੂੰਗਾ।
ਪੜ੍ਹਾਈ ਛੱਡਤੀ ਉਹਨੇ।
ਹਾਂ, ਕਹਿੰਦਾ ਮੈਂ ਤਾਂ ਪੜ੍ਹਦਾ ਨਹੀਂਗਾ।
ਪੁੱਛਣਾ ਤਾਂ ਇਹਦੇ 'ਚ ਕੀ ਗੱਲ ਹੋ ਗਈ?
ਬਸ ਕਹਿੰਦਾ ਮੈਂ ਪੜ੍ਹਿਆ ਤਾਂ ਹੈਗਾ ਤੇ ਮੈਡਮਾਂ ਨੇ ਉਹ ਕਰਕੇ ਮੈਨੂੰ ਤਾਂ ਜਾਣ ਕੇ ਕਹਿੰਦਾ ਮੈਨੂੰ ਤਾਂ ਫੇਲ ਕਰਤਾ, ਕਹਿੰਦਾ ਮੈਂ ਤਾਂ ਪੜ੍ਹਨਾ ਨਹੀਂ ਚਾਹੁੰਦਾ।
ਮੈਨੂੰ ਤਾਂ ਨਾ ਇਹਦੇ ਕੰਮਕਾਰ ਠੀਕ ਨਹੀਂ ਲੱਗਦੇ ਮੁੰਡੇ ਦੇ। ਐਂ ਕਿਵੇਂ ਫੇਲ ਹੋ ਗਿਆ ਜਦੋਂ ਪੜ੍ਹ ਪੜ੍ਹਿਆ ਹੀ ਨਹੀਂ ਹੈਗਾ ਉਹ?
ਕੀ ਪਤਾ ਬੈਗ ਲਿਆ ਕੇ ਸਿੱਟਤਾ, ਕਹਿੰਦਾ ਮੈਂ ਤਾਂ ਡੈਡੀ ਕੋਲ ਖੇਤ ਜਾਣਾ ਹੈਗਾ, ਮੈਨੂੰ ਤਾਂ ਟਰੈਕਟਰ ਲੈ ਕੇ ਦਿਓ, ਮੈਂ ਤਾਂ ਖੇਤੀ ਕਰਿਆ ਕਰੂੰਗਾ।
ਇਹਦਾ ਪੜ੍ਹਿਆ ਹੀ ਨਹੀਂ, ਇਹਦਾ ਇਹਦਾ ਬਸ ਬਾਹਰ ਹੀ ਅਵਾਰਾਗਰਦੀ 'ਚ ਹੀ ਫਿਰਦਾ ਰਿਹਾ।
ਕੀ ਪਤਾ ਹੁਣ
ਇਹਦਾ ਤੇਰੇ ਲਾਡ ਪਿਆਰ ਨੇ ਜਮਾ ਪੱਟਦਾ, ਮੈਂ ਤੈਨੂੰ ਉਦੋਂ ਕਹਿੰਦਾ ਹੁੰਦਾ।
ਤੁਸੀਂ ਤਾਂ ਮੇਰੇ ਤੇ ਚੜ ਜਾਣੇ ਹੋਗੇ। ਹੁਣ ਮੈਂ ਐਂ ਕਹਿੰਦੀ ਆ ਵੀ ਐਂ ਕਰ ਤੂੰ,
ਫਿਰ ਉਰੇ ਪੜ੍ਹੀ ਜਾਂਦਾ ਸੀ, ਤੂੰ ਹੋਸਟਲ 'ਚ ਲਾਇਆ ਉਹਨੂੰ ਪੜ੍ਹਨਾ।
ਫਿਰ ਉਹ ਤੋਂ ਕਹਿੰਦਾ ਹੋਸਟਲ, ਮੈਂ ਕਿਹਾ ਚੱਲ ਕੱਲਾ ਜਵਾਕ ਲਾ ਦਨੇ, ਚੱਲ ਫਿਰ ਕੀ ਹੋ ਗਿਆ।
ਇਕੱਲੇ ਜਵਾਕ ਨੂੰ ਫਿਰ ਕੋਈ ਜ਼ਰੂਰੀ ਹੁੰਦਾ ਵੀ ਇਕੱਲਾ ਜਵਾਕ ਹੈ ਹੋਸਟਲ 'ਚ ਲਾਉਣਾ ਪੜ੍ਹਨ? ਜੇ ਇੱਥੇ ਪੜ੍ਹੀ ਜਾਂਦੀ ਸੀ ਚੰਗਾ ਭਲਾ ਲਵੇ ਨਿਗਾਹ ਸੀ।
ਤੁਸੀਂ ਤਾਂ ਮੇਰੇ ਸਿਰ ਚੜ ਜਾਣੇ ਹੋਗੇ ਆ ਕੇ।
ਸਾਡੇ ਜਦ ਤੂੰ ਤੂੰ ਉੱਤੋਂ ਦੀ ਹੋ ਕੇ ਲਾਇਆ ਉਹਨੂੰ,
ਫਿਰ ਹੁਣ ਮੈਂ ਕੀ ਕਰਾਂ ਹੁਣ ਦੱਸ।
ਆ ਕਰ ਲੈ ਖੇਤੀ ਕਹਦੇ। ਲੋਕ ਤਾਂ ਨੌਕਰੀ ਭਾਲਦੇ ਆ ਵੀ ਇਹ ਕਹਿੰਦਾ ਮੈਂ ਖੇਤੀ ਕਰੂੰਗਾ।
ਮੈਂ ਮੈਂ ਇੱਕ ਗੱਲ ਕਰਨੀ ਸੀ, ਕਹਿੰਦਾ ਵੀ ਡੈਡੀ ਨੂੰ ਕਹੇ ਮੈਨੂੰ ਤਾਂ ਟਰੈਕਟਰ ਲੈ ਕੇ ਦੇ ਵੇਲੇ,
ਹੂੰ, ਕਹਿੰਦਾ ਬੱਸ ਲੈ ਕੇ ਦੇ ਦੇਣਾ ਕਹਦੇ। ਹੁਣ ਟਰੈਕਟਰ ਕਾਹਦਾ ਲੈ ਕੇ ਦੇ ਦਈਏ? ਪਹਿਲਾਂ ਵਾਲੇ ਤਾਂ ਆੜਤੀ ਉਤਰੇ ਨਹੀਂ ਪੈਸੇ ਆ, ਉੱਤੋਂ ਆ ਸਾਰੀ ਫਸਲ ਹੋਣਾ ਨਰਮਾ ਰੱਬ ਨੇ ਮਾਰਤਾ।
ਕਹਿੰਦਾ ਖੇਤ ਖੇਤੀ ਕਰਿਆ ਕਰੂੰਗਾ ਨਾ ਮੈਂ ਤਾਂ, ਟਰੈਕਟਰ ਲੈ ਕੇ ਦਿਓ ਮੈਨੂੰ ਤਾਂ।
ਖੇਤੀ ਦਾ ਕਰ ਲਿਆ ਕਰੂ, ਚੱਲ ਉਹਦੀ ਮਰਜ਼ੀ ਆ, ਆਪਾਂ ਨੇ ਤਾਂ ਕੋਈ ਉਹ 'ਚ ਕੁਛ ਨਹੀਂ ਕਰਨਾ ਹੈਗਾ। ਪਰ ਹਜੇ ਤਾਂ ਕੋਈ ਹੈ ਨਹੀਂ ਨਾ ਪੈਸਾ ਢਲ ਕੋਈ।
ਮੈਂ ਵੀ ਆਖਿਆ ਸੀ, ਮੈਂ ਕਿਹਾ ਚੱਲ ਪੁੱਤ ਖੇਤੀ ਤੇ ਤੇਰੇ ਪਿਓ ਹੁਣ ਕਰੀ ਜਾਂਦਾ ਸੀ ਹਨਾ, ਤੂੰ ਉਹਦਾ ਪੜ੍ਹ ਲਾਂਦਾ ਚੱਲ ਕੋਈ ਕੰਮ ਤੇ। ਕਹਿੰਦਾ ਮੰਮੀ ਮੈਂ ਤਾਂ ਪੜ੍ਹਦਾ ਨਹੀਂ, ਆ ਲਿਆ ਕੇ ਸਿੱਟਤਾ ਬੈਗ।
ਚਲ ਕੁੜੀ ਕਿੱਥੇ ਆਪਣੀ?
ਸੁਮਨ ਉਧਰ ਹੀ ਗਈ ਹੋਈ ਹੈ।
ਉਹਨੂੰ ਕਹੀਂ ਕਹਿੰਦੇ ਉਹ ਲਿਆ ਪਾਣੀ ਲਿਆ ਥੋੜ੍ਹਾ ਪੀਣ ਨੂੰ।
ਸੁਮਨ ਪਾਣੀ ਲਿਆ ਦੇ ਪੁੱਤ ਤੇਰੇ ਡੈਡੀ ਨੂੰ।
ਆ ਗਏ ਡੈਡੀ ਖੇਤੋਂ?
ਹਾਂ ਤਾਂ ਆ ਗਏ।
ਆ ਲਓ ਪਾਣੀ। ਕੀ ਹੋ ਗਿਆ? ਰੌਲਾ ਜਿਹਾ ਪਾ ਰੱਖਿਆ।
ਉਹ ਫਤਿਹ ਪੁੱਤ ਆਪਣਾ ਆ ਗਿਆ ਛੱਡ ਕੇ ਪੜ੍ਹਾਈ।
ਹਾਂਜੀ, ਉਹ ਆ ਗਿਆ।
ਹੂੰ, ਚੱਲ ਤੂੰ ਪੜ੍ਹ ਲਿਆ ਕਰ ਪੁੱਤ, ਕੋਈ ਗੱਲ ਨਹੀਂ, ਉਹਦੀ ਮਰਜ਼ੀ ਹੈ ਖੇਤੀ ਕਰੇ ਚਾਹੇ ਕੁਛ ਮਰਜ਼ੀ ਕਰੇ ਉਹ।
ਹੂੰ। ਕਹਿੰਦਾ ਟਰੈਕਟਰ ਲੈ ਕੇ ਦਓ।
ਨਾ ਕੋਈ ਗੱਲ ਨਹੀਂ, ਟਰੈਕਟਰ ਵੀ ਲੈ ਦਾਂਗੇ ਉਹਨੂੰ, ਉਹਦੀ ਮਰਜ਼ੀ ਹੈ ਨਾ, ਉਹਨੇ ਕਰਨਾ ਆਪਣਾ ਦੇਖਣਾ ਚੰਗਾ ਮਾੜਾ ਕੀ ਗੱਲਬਾਤ ਹੁੰਦੀ ਹੈ। ਪਰ ਐਂ ਇੱਥੇ ਗਲਤ ਸੰਗਤ 'ਚ ਨਾ ਪਵੇ ਨਾ ਉਹ, ਪਤਾ ਨਹੀਂ ਇੰਨੇ ਪੈਸੇ ਉਹਨੇ ਕੀ ਕਰੇ ਨੇ ਉੱਥੇ, ਲੱਖਾਂ ਰੁਪਇਆ ਖਰਾਬ ਕਰਤਾ ਉਹਨੇ ਇੱਕ ਸਾਲ 'ਚ। ਇੰਨੇ ਤਾਂ ਕੋਈ ਪੜ੍ਹਾਈ 'ਤੇ ਵੀ ਨਹੀਂ ਖਰਚ ਹੁੰਦੇ, ਨਾ ਕੋਈ ਫੀਸਾਂ 'ਤੇ ਹੁੰਦੇ ਆ।
ਚਲੋ ਕੋਈ ਗੱਲ ਨਹੀਂ।
ਚੱਲ ਕੋਈ ਨਾ, ਆ ਗਿਆ ਹੁਣ ਸਾਰਾ ਕੁਛ ਹੀ, ਪੈਸੇ ਵੀ ਬਚ ਜਾਣਗੇ ਤੇਰੇ, ਸਾਰਾ ਕੁਛ ਹੋ ਜਾਊਗਾ।
ਉਹ ਮੈਂ ਪੈਸੇ ਬਚਾਉਣ ਦਾ ਮਾਰਾ ਨਹੀਂ ਆ, ਤੂੰ ਤਾਂ ਉਹ ਫਿਰ ਆ ਕੇ ਉਹੀ ਡਰਾਮੇ ਸ਼ੁਰੂ ਕਰ ਦੇਣੀ ਹੈ।
ਨਾ ਨਾ, ਪੈਸੇ ਪੈਸੇ ਲਾ ਰੱਖਾ ਤੀ, ਪੈਸੇ ਖਰਚ ਹੁੰਦੇ ਨੇ ਪੈਸੇ, ਚੱਲ ਹੁਣ ਬਚ ਜੂ ਸਾਰਾ ਕੁਛ, ਕੋਈ ਨਾ, ਆ ਗਿਆ ਤਾਂ ਘਰੇ।
ਉਹ ਪੈਸੇ ਬਚਾਉਣ ਦਾ ਮਾਰਾ ਥੋੜੀ ਕਹਿਣਾ ਹੈ। ਗੱਲ ਕੋਈ ਕਰ ਤਾਂ ਲੈਂਦਾ ਨਾ ਤਾਂ ਫੇਲ ਹੋ ਗਿਆ ਹੁਣ। ਜੇ ਤੈਨੂੰ ਕਿਹਾ ਸੀ ਉਰੇ ਪੜ੍ਹੀ ਆ ਭਾਈ, ਉਹਨੂੰ ਉਰੇ ਪੜ੍ਹੀ ਜਾਂਦਾ, ਕੀ ਹੁੰਦਾ ਸੀਗਾ? ਮੈਂ ਤਾਂ ਕੁਝ ਨਹੀਂ ਕਹਿੰਦਾ, ਬਸ ਠੀਕ ਹੈ।
ਮਾਂ, ਮੈਂ ਡੈਡੀ ਕਿੱਥੇ ਆ?
ਹਾਂ। ਡੈਡੀ ਤੇਰਾ ਘਰੇ ਹੀ ਆ, ਕੀ ਹੋ ਗਿਆ ਤੈਨੂੰ?
ਉਹਨੂੰ ਕਹੇ ਟਰੈਕਟਰ ਦਵਾ ਕੇ ਦਊ ਮੈਨੂੰ, ਖੇਤੀ ਕਰੂੰ ਮੈਂ, ਟਰੈਕਟਰ ਦਵਾ ਦੂੰਗਾ ਮੈਨੂੰ।
ਕੋਈ ਨਾ ਦਬਾ ਦੂੰ ਆਏ। ਕੀ ਹਾਲਤ ਕਰੀ ਫਿਰਦਾ ਤੂੰ?
ਹਾਲ ਗੋਲ ਕੁਛ ਨਹੀਂ ਹੋਇਆ ਹਾਲ ਚ, ਮੈਂ ਬਹੁਤ ਮਾਰੂ ਤੂੰ
ਬਸ
ਕੀ ਹੋ ਗਿਆ?
ਕੋਈ
ਇਹੀ ਕਸਰ ਰਹਿ ਗਈ ਸੀ ਬਾਕੀ।
ਮੈਂ ਟਰੈਕਟਰ ਦਵਾ, ਖੇਤੀ ਕਰੂੰ ਮੈਂ।
ਤੇ ਜਾ ਇਹਨਾਂ ਦਵਾ ਦੀਏ।
ਨਾ ਟਰੈਕਟਰ ਦਵਾ ਮੈਨੂੰ ਤੂੰ।
ਫੇਰ ਕੀ ਹੋ ਗਿਆ? ਹੈਗਾ ਤਾਂ ਬੋਲੀ ਜਾਣਾ ਤੁਸੀਂ, ਬਹਿ ਕੇ ਗੱਲ ਕਰ ਲਓ ਕੋਈ।
ਉਹ ਮੇਰੇ ਚਾਚੇ ਨੇ ਕਿਹਾ, ਕਹਿੰਦਾ ਜੌਂਡੀਅਰ ਟਰੈਕਟਰ ਲੈ ਤੂੰ,
ਤੇ ਤੈਨੂੰ ਦੀ ਹਾਲਤ ਦਿਖਾਈ ਦਿੰਦੀ ਆ ਪਹਿਲਾਂ ਕੀ ਕੀ ਕਰੀ ਬੈਠਾ ਇਹ? ਇਹੀ ਕਸਰ ਬਾਕੀ
ਕੋਈ ਨਾ, ਫੇਰ ਕੀ ਹੋ ਗਿਆ
ਟਰੈਕਟਰ
ਰਹਿ ਗਈ ਸੀ।
ਜੇ ਖਾ ਪੀ ਲਿਆ ਕੁਛ, ਖਾ ਪੀ ਲਿਆ ਹੋਣਾ ਕਿਸੇ ਨੇ, ਪਿਆਤਾ ਹੋਣਾ।
ਦਵਾ ਮੈਨੂੰ,
ਉਹ ਪ- ਕਿੰਨੀ ਪੀਤੀ ਆ ਪਤਾ ਲੱਗਦਾ ਤੈਨੂੰ?
ਗਵਾਂਢੀ ਕਿਹੜਾ ਰਾਜੀ ਹੁੰਦੇ ਨੇ ਕਿਸੇ ਨੂੰ ਜਾਣ ਕੇ ਉਹ ਕਰਦੇ ਨੇਗੇ ਵੀ ਇਹਨਾਂ ਦੇ ਮੁੰਡੇ ਨੂੰ ਉਹ ਕਰ।
ਨਾ ਇਹ ਨਿਆਣਾ ਹੈਗਾ, ਦੁੱਧ ਚੁੰਗਦਾ ਹਜੇ।
ਕੋਈ ਨਾ, ਬਹਿ ਕੇ ਗੱਲ ਕਰ ਲੈ, ਮਾੜਾ ਮੋਟਾ ਦੇਖ ਵੀ ਲਿਆ ਕਰ ਤੂੰ।
ਪਹਿਲਾਂ ਉੱਥੇ ਪੜ੍ਹਾਈ ਵਿਚਾਲੇ ਛੱਡ ਕੇ ਆ ਗਿਆ ਇਹ।
ਮੈਂ ਟਰੈਕਟਰ ਲੈਣਾ,
ਦੇਖ ਲੈ ਇਹਦੀ ਹਾਲਤ ਕੀ ਹੈ, ਤੇਰੇ ਲਾਡ ਪਿਆਰ ਨੇ ਪੂਰਾ ਵਿਗਾੜਤਾ ਇਹਨੂੰ ਜਮਾਇਣ।
ਤੂੰ ਤਾਂ ਮੇਰੇ ਸਿਰ ਚੜ ਜਾ ਕਰ ਹਰੇਕ ਗੱਲ ਤੇ। ਤੂੰ ਕਦੇ ਉਹ ਕੀਤਾ ਗਾ ਵੀ ਮੈਂ ਮੁੰਡੇ ਨੂੰ ਪਿਆਰ ਨਾਲ ਸਮਝਾਵਾਂ?
ਇਹਨੂੰ ਪਿਆਰ ਨਾਲ ਕੀ ਸਮਝਾਈਏ? ਆ ਲਾ ਕੇ ਇੱਕ ਸਾਲ ਉੱਥੋਂ ਭੱਜਿਆ ਆ ਇਹ।
ਚੱਲ ਕੋਈ ਨਾ, ਫੇਰ ਕੀ ਹੋ ਗਿਆ? ਤੂੰ ਆਦਾ ਕੰਮ ਕਰ ਲੈ ਜਾ ਕੇ, ਮੈਂ ਆਪੇ ਸਮਝਾ ਦੂੰਗੀ। ਖੜਾ ਹੋ ਪੁੱਤ।
ਮੈਂ ਟਰੈ- ਟਰੈਕਟਰ ਦਵਾ ਦੂੰਗਾ, ਟਰੈਕਟਰ ਦਵਾ ਮੈਨੂੰ।
ਆਹੋ ਮੈਨੂੰ ਤਾਂ ਤੂੰ
ਕੋਈ ਨਾ, ਟਰੈਕਟਰ ਦਵਾ ਦਾਂਗੇ, ਖੜਾ ਹੋ ਤੂੰ ਪਹਿਲਾਂ, ਖੜਾ ਹੋ। ਕੀ ਹੋ ਗਿਆ? ਤੂੰ ਐ ਕੀ ਕਰ ਰੱਖੇਗਾ ਤੈਂ?
ਕੁਛ ਨਹੀਂ ਕਰਿਆ ਮੈਂ, ਠੀਕ ਆ ਜਾਵਾਂ। ਗੱਲ ਹੋ ਲਾ ਪਾ ਟਰੈਕਟਰ ਦਵਾ ਦੇ, ਠੀਕ ਆ ਮੈਨੂੰ।
ਕੋਈ ਨਾ, ਦਬਾ ਦੂ ਪੁੱਤ, ਕੋਈ ਨਾ, ਕੋਈ ਨਾ, ਦਬਾ ਦੂਗਾ,
ਟਰੈਕਟਰ ਨੂੰ ਕਹਿ ਰਹੇ
ਵੀਰੇ, ਤੂੰ ਡੈਡੀ ਨੂੰ ਐਵੇਂ ਕਿਵੇਂ ਬੋਲ ਦਾਂਗਾ?
ਸ਼ਾਂਤ ਹੋ ਜਾ।
ਮੈਂ ਨਾ ਕੰਧ ਮੂੰਹ ਪਰਲੇ ਪਾਸੇ ਲਾ ਦੂੰ। ਤੂੰ ਕੌਣ ਹੁੰਦੀ ਆ ਮੇਰੇ ਮੱਥੇ ਵਾਲੀ ਜਿਹੜਾ ਕਿਵੇਂ ਬੋਲਦੀ ਹੈ ਮੇਰੇ ਮੂਹਰੇ?
ਦੇਖ ਲੈ,
ਤੂੰ ਕਿਉਂ ਬੋਲਦੀ ਆਂ ਕੁੜੀਏ ਤੂੰ?
ਅੰਦਰ ਚੱਲ ਕੰਮ ਕਰ ਆਪਦਾ।
ਤੂੰ ਕਿਵੇਂ ਬੋਲ ਦੇਂਗਾ?
ਮੈਂ ਤਾਂ ਹੀ ਬੋਲੂੰਗਾ, ਟਰੈਕਟਰ ਦਵਾ ਮੈਨੂੰ।
ਉਹ ਤੇਰੇ ਨਾਲ ਸੌ ਗੁਣਾ ਸਿਆਣੀ ਆ ਕੁੜੀ ਆਪਣੀ।
ਜਿਆਦਾ ਸਾਈਡ ਲੈਂਦਾ ਤੂੰ, ਅੰਦਰ ਤੋੜ ਉਹਨੂੰ।
ਹਾਂ, ਫਿਰ ਮਾੜਾ ਮਾੜਾ ਤੂੰ ਇਹਦੀ ਸ਼ਰਤ ਵੱਧ ਲੈਣਾ, ਇਹਨੂੰ ਕਦੇ ਪਿਆਰ ਨਾਲ ਸਮਝਾਏਗਾ ਤੂੰ?
ਮੈਂ ਕੋਈ ਮਾੜਾ ਕੰਮ ਕਰਦਾ?
ਤੇਰੀ ਸਾਈਡ ਨੇ ਇੱਥੋਂ ਤੱਕ ਭਜਾਤੇ ਤੇਰੇ ਲਾਡ ਪਿਆਰ ਨੇ।
ਖੇਤੀ ਕਰੂੰ ਮੈਂ।
ਚੰਗਾ, ਤੂੰ ਵਗ ਜਾ ਆਪਦਾ ਕੰਮ ਕਰ ਲੈ।
ਮੈਂ ਜੌਂਡੀਅਰ ਲੈਣਾ, ਜੌਂਡੀਅਰ ਲੂੰ ਮੈਂ।
ਕੋਈ ਨਾ ਪੁੱਤ, ਕੋਈ ਨਾ, ਕੋਈ ਨਾ, ਆਪਾਂ ਲੈ ਲਾਂਗੇ, ਐ ਨਹੀਂ ਕਰਦੇ ਹੁੰਦੇ ਹੈਗੇ।
ਕੰਮ ਕਰ ਪਹਿਲਾਂ, ਫੇਰ ਜੌਂਡੀਅਰ ਆਉਂਦੇ, ਆਏ ਨਹੀਂ ਆਉਂਦੇ ਹੈਗੇ।
ਹੋਰ
ਮੈਂ ਟਰੈਕਟਰ ਲਈ ਕੰਮ ਕਰੂ, ਖੇਤੀ ਕਰੂੰਗਾ ਮੈਂ।
ਫੇਰ ਤਾਂ ਇੱਕ ਦਿਨ ਨਹੀਂ ਗਿਆ ਤੂੰ,
ਟਰੈਕਟਰ ਨਾਲ ਹੀ ਖੇਤੀ ਆਉਂਗਾ ਮੈਂ, ਖੇਤੀ ਮੈਂ ਕਰੂੰਗਾ ਹੁਣ।
ਕੋਈ ਨਾ, ਕੋਈ ਨਾ, ਪੈ ਜਾ। ਕੋਈ ਨਾ, ਕਰ ਲਿਆ ਕਦੀ, ਕਰ ਲਈ, ਕਰ ਲਈ, ਕੋਈ ਨਾ ਪੁੱਤ,
ਹਾਂ,
ਪਹਿਲਾਂ ਉਧਰ ਪੂਰੀ ਪਾਤੀ।
ਖੇਤੀ ਕਰੂੰ ਮੈਂ ਹੁਣ,
ਕੋਈ ਨਾ, ਕਰ ਲੈ। ਚੱਲ ਆਪਦਾ ਸੰਨੀ ਕਰ ਲੈ ਤੂੰ।
ਕੀ ਕਰੂਗਾ ਇਹ? ਬਸ ਆਹੀ ਰਹਿ ਗਿਆ ਸੀ ਬਾਕੀ ਗੱਲ ਆ।
ਖੇਤੀ ਕਰੂੰ ਮੈਂ।
ਕਿੱਧਰ ਜਾਣਾ ਤੂੰ?
ਮੈਂ ਦਵਾ ਜਰਾ, ਮੈਂ ਮੇਰੇ ਦੋਸਤ ਕੋਲ ਜਾ ਕੇ ਆਉਣਾ।
ਕੋਈ ਨਾ, ਬਹਿ ਜਾ ਪੁੱਤ, ਐ ਨਹੀਂ ਕਰਦਾ ਤੂੰ, ਬਹਿ ਜਾ ਤੂੰ।
ਮੈਂ ਮੈਨੂੰ ਛੱਡ ਦੇ, ਛੱਡ ਦੇ, ਬਸ ਛੱਡ ਦੇ ਮੈਨੂੰ।
ਪਾਗਲ ਜਾ, ਮੈਂ ਤਾਂ ਐ ਤਾਂ ਹੈ ਵੀ ਨੀ ਪਿਆਰ ਨਾਲ ਸਮਝਾ ਦੇ, ਐਡਾ ਵੱਡਾ ਹੋ ਰਿਹਾ ਭਾਈ ਸਾਲ ਦਾ ਮੂਹਰੇ ਵੀ ਤੂੰ ਪਿਆਰ ਨਾਲ ਕੋਈ ਇਹਨੂੰ ਗੱਲ ਸਮਝਾ ਦੇ, ਫਿਰ ਤਾਂ ਜੀ ਮੂਹਰੋਂ ਉਹ ਲੱਗ ਜੂਗਾ ਕਰਨ, ਤੇਰੇ ਨੇ ਆਈ ਨਹੀਂ ਕੀਤਾ, ਤੇਰੇ ਪੁੱਤ ਨੇ ਆਈ ਨਹੀਂ ਕੀਤਾ। ਦੱਸੋ ਮੇਰਾ ਪੁੱਤ ਕਰ ਦੇ।
ਓਏ ਕਿੱਧਰ ਨੂੰ ਜਾਣਾ ਫਤਿਹ ਸ਼ੇਰਾ ਡਿੱਗਦਾ ਜਾ
ਮੇਰਾ ਪਿਓ ਟਰੈਕਟਰ ਨਹੀਂ ਦਵਾਉਂਦਾ ਹੈਗਾ ਮੈਨੂੰ, ਉਹਨਾਂ ਪੇਚਾ ਪਿਆ, ਲੜਾਈ ਪੈ ਗਈ ਮੇਰੀ, ਮੈਂ ਪੈਗ ਲਾ ਕੇ ਆਉਣਾ,
ਹੈਂ? ਤੂੰ ਬਹਿ ਜਾ, ਤੈਨੂੰ ਮੈਂ ਸਮਝਾਉਣਾ ਸ਼ੇਰਾ, ਬਹਿ ਜਾ ਬਹਿ ਜਾ ਬਹਿ ਜਾ। ਤੂੰ ਤਾਂ ਬਾਹਲੇ ਉੱਪਰ ਹੋ ਰਿਹਾ ਅੱਜ।
ਦਿਮਾਗ ਖਰਾਬ ਹੋ ਗਿਆ ਮੇਰਾ ਚਾਚਾ।
ਓਏ ਸ਼ੇਰਾ ਸੰਭਲ ਜਾ।
ਮੇਰੀ ਘਰ 'ਚ ਕੋਈ ਇੱਜ਼ਤ ਨਹੀਂ ਸਾਰੀ, ਟਰੈਕਟਰ ਨਹੀਂ ਦਵਾਉਂਦਾ ਮੈਨੂੰ, ਖੇਤੀ ਕਰਨੀ ਐ ਐਵੇਂ।
ਓਏ ਉਹ ਤੇਰਾ ਕਿਹੜਾ ਅਸਲੀ ਪਿਓ ਹੈ ਯਾਰ? ਹੂੰ ਜੇ ਸਿੱਧੀ ਉਂਗਲ ਨਾਲ ਨਹੀਂ ਕਿਉਂ ਜਾਂਦਾ, ਐ ਕਰ ਲਾ ਐ। ਇਸ਼ਾਰਾ ਹੀ ਬਹੁਤ ਹੁੰਦਾ ਸ਼ੇਰਾ। ਹੂੰ ਸ਼ੇਰਾ
ਹਾਂ ਚਾਚਾ।
ਤੈਨੂੰ ਮੈਂ ਗੱਲ ਸਮਝਾਉਣਾ ਇੱਕ।
ਹਾਂ,
ਹੂੰ ਉਹ ਦੇਊ ਸਭ ਕੁਝ ਕੁੜੀ ਨੂੰ।
ਕੁੜੀ ਨੂੰ ਨਹੀਂ ਲੈਣ ਦਿੰਦਾ ਮੈਂ।
ਹਾਂ, ਜੇ ਹੁਣ ਬੱਤ ਸਮਝਦੀ ਆ ਤਾਂ ਸਾਂਭ ਸਕਦਾ ਤੂੰ।
ਉਹ ਕਿਵੇਂ?
ਹਾਂ, ਬਸ ਇਸ਼ਾਰਾ ਹੀ ਬਹੁਤ ਹੁੰਦਾ ਸ਼ੇਰ ਬੱਗਿਆ। ਬਈ ਸ਼ੇਰਾ ਮੈਂ ਗੱਲ ਸਮਝਾਉਣਾ ਤੈਨੂੰ ਇੱਕ, ਠੀਕ ਆ?
ਹਾਂ,
ਸਭ ਕੁਝ ਉਹ ਦੇਊਗਾ ਕੁੜੀ ਨੂੰ, ਉਹ ਅਸਲੀ ਪਿਓ ਤਾਂ ਤੇਰਾ ਨਹੀਂ ਹੈਗਾ। ਹੂੰ ਜੇ ਗੱਲ ਸੰਭਲਦੀ ਆ ਤਾਂ ਸੰਭਾਲ ਸਕਦਾ ਤੂੰ ਆਪਦੀ।
ਉਹ ਕਿਵੇਂ?
ਉਹ ਕਿਵੇਂ ਤੈਨੂੰ ਹੁਣ ਤੂੰ ਕੀ ਨਿਆਣਾ ਗਾ, ਨਿਆਣਾ ਨਹੀਂ ਹੈਗਾ ਤੂੰ।
ਠੀਕ ਹੈ। ਅੱਛਾ ਚਾਚਾ, ਮੈਨੂੰ ਪੰਜ ਸੌ ਰੁਪਇਆ ਦੇ, ਪੈਗ ਲਾ ਕੇ ਆਉਣਾ ਮੈਂ।
ਹਾਂ ਲੈ ਸ਼ੇਰਾ, ਪੈਸਿਆਂ ਦਾ ਘਾਟਾ ਗਾ ਫੜ।
ਮੇਰੇ ਪਿਓ ਨਾਲ ਚੰਗਾ ਆ ਤਾਂ ਤੂੰ ਹੀ ਆ ਯਾਰ,
ਤੂੰ ਤੈਨੂੰ ਪੈਸਿਆਂ ਦੀ ਲੋੜ ਹੁੰਦੀ ਕਦੋਂ ਮਰਜ਼ੀ ਆ ਜਾ ਕਰ ਸ਼ੇਰਾ ਮੇਰੇ ਲਵੇ, ਠੀਕ ਆ?
ਮੇਰਾ ਉਹਦੇ ਘਰ ਕੋਈ ਸਰੀਰ ਨਹੀਂ। ਠੀਕ ਆ ਅੱਛਾ।
ਨਾਲੇ ਤਾਂ ਸੱਪ ਮਰ ਜੂ, ਨਾਲੇ ਨੀ ਟੁੱਟਣਾ ਸੋਟਾ। ਜਿਹੜੇ ਦੋ ਕਿੱਲੇ ਲਏ ਨੇ ਇਹਨਾਂ ਨੇ ਨਾ ਵਾਪਸ ਤਿੰਨ ਲਏ, ਇਹ ਕੀ ਜਾਣਗੇ ਮੈਨੂੰ ਏਜੰਟਾਂ ਨਾ ਜਾਣਨ ਇਹ। ਉਹ ਜਾਂਦਾ ਗੇੜੇ ਖਾਂਦਾ, ਪੰਜ ਸੌ ਦਾ ਨੋਟ ਦੇਤਾ ਹੁਣ ਸ਼ੇਰ ਨੂੰ। ਦੇਖੀ ਤਾਂ ਸਹੀ ਇਹ ਕਰੂ ਨਾਮਾ ਆਜ਼ਾਦੀ ਕੱਢੂ ਇਹਨਾਂ ਦੀ।
ਮੈਂ ਖੇਤ ਗੇੜਾ ਮਾਰ ਕੇ ਆਉਣਾ, ਮੀਂਹ ਜੇ ਪਈ ਜਾਂਦੇ ਨੇ, ਪਾਣੀ ਦਾ ਦੇਖ ਕੇ ਆਉਣਾ ਕੀ ਹਿਸਾਬ ਕਿਤਾਬ ਹੈ।
ਦੇਖਿਆ ਕੋਈ ਵੀ ਨਰਮੇ ਨੂੰ ਇੱਥੇ ਖੜਿਆ ਨਾ ਹੋਵੇ ਕੋਈ ਚੰਨੀ ਹੁੰਦਾ।
ਇਹਨੂੰ ਰੋਟੀ ਰਾਟੀ ਖਵਾ ਦੀ ਟਾਈਮ ਨਾਲ, ਥੱਕ ਗਿਆ ਹੋਣਾ।
ਰੋਟੀ ਤਾਂ ਹੁਣ ਰੋਟੀ ਤਾਂ ਖਵਾਉਂਗੀ ਹੁਣ, ਜਵਾਕ ਭੁੱਖਾ ਤਾਂ ਨਹੀਂ ਮਾਰਨਾ।
ਨਾ ਮੈਂ
ਸਾਰਾ ਦਿਨ ਐਸੇ ਨੂੰ ਉਹ ਕਰੀ ਜਾਂਦੇ ਹੋਗੇ ਤੁਸੀਂ।
ਮੈਂ ਕਦੋਂ ਆਖਿਆ ਭੁੱਖਾ ਮਾਰਦੇ, ਕੰਮ ਬਾਹਲਾ ਕਰਕੇ ਆਉਂਦਾ ਖੇਤ ਇਹ।
ਫਿਰ ਰੋਟੀ ਤਾਂ ਖਾਊਗੀ, ਫਿਰ ਕੀ ਹੋ ਗਿਆ ਜਵਾਕ ਘਰੇ ਆ ਗਿਆ।
ਕੋਈ ਨਹੀਂ, ਖਵਾ ਦੀ ਪੁੱਡੇ ਨੂੰ।
ਸਾਰਾ ਦਿਨ ਹੀ ਉਹ ਕਰੀ ਜਾਂਦਾ ਹੈਗਾ। ਖੜਾ ਹੋ ਜਾ ਪੁੱਤ, ਕਿਉਂ ਤੂੰ ਸਾਰਾ ਦਿਨ ਮੈਨੂੰ ਉਹ ਕਹਾਉਣਾ ਹੈਗਾ?
ਹਾਂ ਮਾਂ, ਕਹੀ ਜਾਣ ਦੇ ਨੂੰ ਕੋਈ ਗੱਲ ਨਹੀਂ।
ਹੋਰ ਤੂੰ ਤਾਂ ਸਾਰਾ ਦਿਨ ਮੈਨੂੰ ਉਹ ਕਹੇ, ਫਿਰ ਮੈਨੂੰ ਤੇਰੀ ਛੇੜ ਲੈਣੀ ਪੈਂਦੀ ਹੈਗੀ।
ਮੇਰੇ ਟਰੈਕਟਰ ਵੱਲ ਤਾਂ ਪੈਸੇ ਮੁੱਕ ਗਏ ਇਹਦੇ ਕੋਲੋਂ,
ਫਿਰ ਪੁੱਤ ਤੈਨੂੰ ਵੀ ਪਤਾ ਹੈਗਾ ਹੁਣ ਜੋ ਜੀਰੀ ਜੂਰੀ ਵੱਢਾਂਗੇ ਫੇਰ ਹੀ ਟਰੈਕਟਰ ਲਵਾਂਗੇ।
ਸਭ ਕੁਛ ਆ ਮਾਂ, ਠੀਕ ਆ, ਕੋਈ ਮਲੰਗ ਨਹੀਂ ਹੈਗੇ, ਠੀਕ ਆ ਆਪਾਂ।
ਮਲੰਗ ਫਿਰ ਤੂੰ ਤਾਂ ਐ ਲੱਗ ਜਾਣਾ ਕਰਨ ਪੁੱਤ।
ਹਾਂ, ਟਰੈਕਟਰ ਤਾਂ ਲੈ ਕੇ ਦੇ ਸਕਦਾ, ਠੀਕ ਆ ਮੈਨੂੰ।
ਕੋਈ ਨਾ ਟਰੈਕਟਰ ਲੈ ਕੇ ਦੇ ਦਾਂਗੇ, ਤੂੰ ਇੰਨੀ ਹਿੰਡ ਵੀ ਕਿਉਂ ਕਰ ਦੇਂਗਾ?
ਹਾਂ, ਹਿੰਡ ਕੀ ਹੈਗੀ ਆ, ਮੈਂ ਟਰੈਕਟਰ ਲੈਣਾ, ਹੁਣ ਹੀ ਲੈਣਾ ਮੇਰਾ ਦਵਾਇਆ ਕਿਉਂ ਨਹੀਂਗਾ।
ਹੋਰ ਕੋਈ ਮਾੜਾ ਮੋਟਾ ਕੰਮ ਧੰਦਾ ਕਰਾਇਆ ਕਰ ਹੁਣ ਤੂੰ ਆਪਦੇ ਪਿਓ ਨਾਲ।
ਚੱਲ ਮੈਂ ਸੰਦੀਪ ਨਾਲ ਜਾਣਾ, ਮੈਨੂੰ ਯਾਦ ਆ ਗਿਆ, ਉਹਨਾਂ ਨੂੰ ਕਿਹਾ ਸੀ ਕੁਛ ਬਲੱਡ ਜਾ ਕੇ ਆਉਣਾ ਸੀ ਮੈਂ ਜਾਵਾਂਗਾ ਨਾ, ਮੈਂ ਉੱਥੇ ਹੀ ਖਾ ਲੂੰ ਕੁਛ ਨਾ ਕੁਛ, ਸਮੋਸਾ ਸਮਾਸਾ ਖਾ ਲਿਆ, ਕੋਈ ਗੱਲ ਨਹੀਂ।
ਤੂੰ ਹੁਣ ਕੀ ਕਰਨੇ ਆਣਾ, ਰੋਟੀ ਰਾਟੀ ਤਾਂ ਖਾ ਲਾ। ਉੱਥੇ ਕੀ ਖਾ ਲੇਗਾ ਤੂੰ? ਉਹੀ ਗੱਲ, ਤੂੰ ਘਰੇ ਤਾਂ ਜਮੀ ਨੀ ਟਿਕਦਾ ਹੈਗਾ ਫਤਿਹ।
ਕੋਈ ਆਇਆ ਮੈਂ ਘੰਟੇ ਤੱਕ ਵਾਪਸ, ਠੀਕ ਆ, ਮੈਂ ਸੰਦੀਪ ਨਾਲ ਜਾਣਾ।
ਚੱਲ ਕੋਈ ਨਾ, ਵਗ ਜਾ ਚੰਗਾ।
ਠੀਕ ਆ,
ਛੇਤੀ ਆ ਜੀ ਨਾ, ਕਿਤੇ ਉੱਥੇ ਬੈਠਾ ਰਹੇਗਾ।
ਨਾ ਨਾ ਆ ਜਾਊ, ਕੋਈ ਗੱਲ ਨਹੀਂ।